ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮਹੇਸ਼ ਸ਼ੇਰਾ ਔਰ ਤੁਸੀਂ ਸਾਰੇ ਦੇਖ ਰਹੇ ਹੋ N W news channel. ਤਾਂ ਅੱਜ ਆਪਾਂ ਗੱਲ ਕਰਾਂਗੇ ਸਮਾਣੇ ਦੇ ਵਿਕਾਸ ਦੀ। ਸਮਾਣੇ ਦੇ ਵਿੱਚ ਕੀ ਕੁਝ ਸਰਕਾਰਾਂ ਨੇ ਕੀਤਾ ਔਰ ਕੀ ਕੁਝ ਜਿਹੜਾ ਉਹਦੇ ਤੋਂ ਸਮਾਣਾ ਵਾਂਝਾ ਰਹਿ ਗਿਆ। ਤਾਂ ਅੱਜ ਮੇਰੇ ਨਾਲ ਨੇ ਮਨੂ ਸਰਮਾ ਜੀ, ਜਿਨ੍ਹਾਂ ਨੇ ਸਮਾਣੇ ਦੇ ਵਿਕਾਸ ਲਈ ਕਈ ਵਾਰ ਜਿਹੜੀ ਆਵਾਜ਼ ਚੱਕੀ ਆ। ਤੁਸੀਂ ਅਕਸਰ ਇਹਨਾਂ ਨੂੰ ਟੀਵੀ ਚੈਨਲਾਂ ਤੇ ਵੀ ਦੇਖਦੇ ਰਹਿੰਦੇ ਹੋ। ਕਾਫੀ ਸਾਰੀਆਂ ਜਿਹੜੀਆਂ ਗੱਲਾਂ ਨੇ ਸਮਾਣੇ ਦੇ ਵਿਕਾਸ ਦੀਆਂ ਕਰਦੇ ਨੇ ਉਹ, ਭਾਵੇਂ ਫਿਰ ਆਪਣੀ ਪਾਰਟੀ ਦੇ ਖਿਲਾਫ ਜਾ ਕੇ ਵੀ ਗੱਲ ਕਰਨੀ ਪੈ ਜੇ, ਇਹ ਕਦੀ ਝਿਕਦੇ ਨਹੀਂ, ਆਪਾਂ ਦੇਖਿਆ। ਔਰ ਅੱਜ ਇਹਨਾਂ ਦੇ ਨਾਲ ਗੱਲਾਂ ਕਰਾਂਗੇ ਕਿ ਕਿੱਥੇ ਜਿਹੜੇ ਆ ਵਿਕਾਸ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਰਕਾਰਾਂ ਕਰਦੀਆਂ ਰਹੀਆਂ, ਪਰ ਉਹਨਾਂ ਵਿਕਾਸ ਕਿਤੇ ਕਰਿਆ ਨਹੀਂ। ਸਮਾਣਾ ਜਿਹੜਾ ਅੱਜ ਸਭ ਤੋਂ ਪਛੜਿਆ ਹੋਇਆ ਇਲਾਕਾ ਜਿਹੜਾ ਬਣਦਾ ਜਾ ਰਿਹਾ, ਹਾਲਾਂਕਿ ਨੇੜੇ ਦੇ ਜਿਹੜੇ ਛੋਟੇ-ਛੋਟੇ ਕਸਬੇ ਸੀ ਉਹ ਅੱਜ ਸ਼ਹਿਰਾਂ ਦੇ ਵਿੱਚ ਤਬਦੀਲ ਹੋ ਗਏ, ਪਰ ਸਾਡਾ ਸ਼ਹਿਰ ਜਿਹੜਾ ਉਹ ਕਿਤੇ ਨਾ ਕਿਤੇ ਵਿਕਾਸ ਦੀਆਂ ਲੀਹਾਂ ਤੋਂ ਉਤਰਿਆ ਹੋਇਆ ਨਜ਼ਰ ਆ ਰਿਹਾ। ਤਾਂ ਗੱਲ ਕਰਦੇ ਹਾਂ ਮਨੂ ਸਰਮਾ ਜੀ ਦੇ ਨਾਲ।
ਹਾਂਜੀ ਸਰ, ਸਰ ਨਮਸਕਾਰ ਜੀ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮਹੇਸ਼ ਜੀ ਕਿ ਤੁਸੀਂ ਇਹ ਸੋਚਿਆ, ਪੱਤਰਕਾਰਾਂ ਵੱਲੋਂ ਇੱਕ ਪਹਿਲ ਕੀਤੀ ਵੀ ਇਹ ਮੁੱਦਾ ਚੱਕਿਆ ਜਾਵੇ ਤੇ ਲੋਕਾਂ ਦੇ ਰੂਬਰੂ ਕੀਤਾ ਜਾਵੇ ਕਿ ਕਿਤੇ ਨਾ ਕਿਤੇ ਕਿੱਥੇ ਕਿੱਥੇ ਕਿਸ ਮੁੱਦੇ ਤੇ ਕਿੱਥੇ ਕਿੱਥੇ ਕੀ ਕੀ ਕਮੀ ਹੈ। ਇਸ ਲਈ ਮੈਂ ਤੁਹਾਡਾ ਆਪਣੇ ਵੱਲੋਂ ਤੇ ਆਪਣੀ ਯੂਥ ਕਾਂਗਰਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ, ਕਿਉਂਕਿ ਸਾਡਾ ਤਾਂ ਇਖਲਾਕੀ ਜਿਹੜਾ ਫਰਜ਼ ਬਣ ਜਾਂਦਾ, ਕਿਉਂਕਿ ਅਸੀਂ ਮੀਡੀਆ ਦੇ ਨਾਲ ਜੁੜੇ ਹੋਏ ਹਾਂ ਕਿ ਜਿੱਥੇ ਕਿਤੇ ਵਿਕਾਸ ਦੀਆਂ ਕਿਤੇ ਕਮੀਆਂ ਰਹੀਆਂ ਨੇ ਉਹਦੀ ਅਸੀਂ ਗੱਲ ਕਰ ਸਕੀਏ। ਹੁਣ ਜੇ ਮੈਂ ਗੱਲ ਕਰਾਂ ਸਮਾਣੇ ਦੇ ਵਿਕਾਸ ਦੀ, ਪਿਛਲੇ ਵੀਹ ਕੁ ਸਾਲਾਂ ਦੀ ਉਹ ਗੱਲ ਕਰ ਲਈਏ, ਜ਼ਿਆਦਾ ਲੰਮੀ ਵੀ ਆਪਾਂ ਨੂੰ ਜਾਣ ਦੀ ਜ਼ਰੂਰਤ ਨਹੀਂ।
ਹਾਂਜੀ,
ਵੀਹ ਸਾਲਾਂ ਦੇ ਵਿੱਚ ਸਰਕਾਰਾਂ ਆਈਆਂ ਗਈਆਂ, ਉਹਨਾਂ ਦੇ ਵਿੱਚ ਅਕਾਲੀ ਤੇ ਕਾਂਗਰਸੀ ਇਹ ਦੋ ਸਰਕਾਰਾਂ ਹੀ ਮੇਰਾ ਖਿਆਲ ਆ ਵੀ ਆਈਆਂ ਨੇ। ਕੀ ਲੱਗਦਾ ਵੀ ਇਹ ਦੋ ਸਰਕਾਰਾਂ ਨੇ ਕੰਮ ਨਹੀਂ ਕਰਿਆ ਜਾਂ ਇੱਥੇ ਦੇ ਜਿਹੜੇ ਵਿਧਾਇਕ ਬਣੇ ਜਾਂ ਐਮਪੀ ਬਣੇ ਉਹਨਾਂ ਨੇ ਕੰਮ ਨਹੀਂ ਕਰਿਆ? ਕਿਹਨੂੰ ਤੁਸੀਂ ਜਿਹੜਾ ਇਸ ਸਮਾਣੇ ਦੇ ਵਿਕਾਸ ਨਾ ਹੋਣ ਦਾ ਕਾਰਨ ਮੰਨਦੇ?
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਤਾਂ ਅਕਾਲੀ ਦਲ ਦਾ ਹੀ ਦਬਦਬਾ ਰਿਹਾ, ਰਾਜ ਰਿਹਾ ਉਹਨਾਂ ਦਾ।
ਦਬਦਬਾ ਬਿਲਕੁਲ।
ਸਰਕਾਰਾਂ ਕੋਈ ਵੀ ਮਾੜੀਆਂ ਨਹੀਂ ਹੁੰਦੀਆਂ, ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ, ਇਹ ਵਿਅਕਤੀ ਵਿਸ਼ੇਸ਼ ਹੀ ਮਾੜੇ ਹੁੰਦੇ ਆ ਜਿਨ੍ਹਾਂ ਜਿਹੜੇ ਅਹੁਦਾ ਤਾਂ ਲੈ ਲੈਂਦੇ ਆ, ਐਮਐਲਏ ਦਾ ਬਣ ਜਾਂਦੇ ਆ, ਮੰਤਰੀ ਬਣ ਜਾਂਦੇ ਆ, ਪਰ ਉਹ ਆਪਣੇ ਹਲਕੇ 'ਚ ਕੰਮ ਨਹੀਂ ਕਰ ਪਾਉਂਦੇ।
ਹੂੰ
ਉਹਦਾ ਕੰਮ ਦਾ ਨਾ ਕਰਨ ਦਾ ਕਾਰਨ ਇਹੀ ਹੈ ਕਿ ਉਹ ਜ਼ਰੂਰਤਾਂ ਉਹਨਾਂ ਨੂੰ ਅਸਲ 'ਚ ਆਪਣੇ ਲਈ ਮਹਿਸੂਸ ਨਹੀਂ ਹੁੰਦੀਆਂ। ਉਹਨਾਂ ਦੇ ਘਰ ਦੇ ਵਿੱਚ ਵੈਲ ਫਰਨਿਸ਼ਡ ਉਹਨਾਂ ਦੇ ਘਰ ਨੇ, ਲਗਜ਼ਰੀ ਹਾਊਸ ਨੇ ਉਹਨਾਂ ਦੇ, ਲਗਜ਼ਰੀ ਕਾਰਾਂ ਨੇ, ਉਹਨਾਂ ਨੂੰ ਕੀ ਲੋੜ ਹੈ? ਅਗਰ ਸੜਕ ਟੁੱਟ ਗਈ ਤਾਂ ਉਹਨਾਂ ਨੂੰ ਕੀ ਮਤਲਬ ਹੈ ਉਹਨਾਂ ਤੋਂ? ਕੋਈ ਗੱਲ ਨਹੀਂ ਭਾਈ ਜੀ, ਠੀਕ ਹੈ ਨਾ, ਲਿੰਕ ਰਾਡ ਟੁੱਟ ਗਈ ਪੈ ਜਾਊਗਾ, ਗੱਡੀ ਦੀ ਰਿਪੇਅਰ ਹੋ ਜਾਊਗੀ।
ਹੂੰ
ਉਹ ਇਹਨਾਂ ਗੱਲਾਂ ਕੰਨੀ ਗੌਰ ਹੀ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਅਸਲ 'ਚ ਉਹਨਾਂ ਨੇ ਆਪਣਾ ਰੁਤਬਾ, ਆਪਣੀ ਸ਼ੋਹਰਤ ਵਧਾਉਣ ਦੇ ਲਈ ਵਿਹਲੇ ਬੈਠੇ ਆ, ਇੱਕ ਅਹੁਦਾ ਲੈਣਾ ਹੁੰਦਾ ਉਹਨਾਂ ਨੇ, ਠੀਕ ਹੈ, ਵੀ ਅਸੀਂ ਇੱਕ ਡੈਜਿਗਨੇਸ਼ਨ ਲੈ ਲਈਏ ਰਾਜ ਕਰਨ ਦੇ ਲਈ, ਪਰ ਲੋਕਾਂ ਦੀ ਸੇਵਾ ਕਰਨ ਦੇ ਲਈ ਮੈਨੂੰ ਨਹੀਂ ਲੱਗਦਾ ਕੋਈ ਵੀਹ ਸਾਲ 'ਚ ਅੱਜ ਤੱਕ ਕੋਈ ਐਮਐਲਏ ਸਮਾਣੇ ਆਇਆ ਮੇਰੀ ਨਿਗਾਹ ਦੇ ਵਿੱਚ।
ਹੂੰ। ਹਾਂਜੀ। ਹੂੰ ਤੇ ਜਿਸ ਤਰ੍ਹਾਂ ਤੁਹਾਡੇ ਲਾ ਲਓ ਐਮਪੀ ਵੀ ਬਣਦੇ ਰਹੇ ਨੇ, ਤਾਂ ਗੱਲ ਕਰਾਂ ਵੀ ਉਹਨਾਂ ਵੀਹ ਸਾਲਾਂ ਦੇ ਵਿੱਚ ਤੁਹਾਡੇ ਐਮਪੀ ਵੀ ਆਏ ਨੇ, ਉਹਨਾਂ ਕਿਸੇ ਪ੍ਰਕਾਰ ਦੀ ਮੇਰਾ ਖਿਆਲ ਆ ਵੀ ਉੱਤੇ ਗੱਲ ਹੀ ਨਹੀਂ ਚੱਕੀ, ਸਰਕਾਰ ਤੱਕ ਗੱਲ ਹੀ ਨਹੀਂ ਪਹੁੰਚੀ।
ਸਰ, ਸਾਡੇ ਸਮਾਣੇ ਵਾਲਿਆਂ ਨੂੰ ਜਿਹੜੇ ਮੇਨਲੀ ਕਹਿ ਸਕਦੇ ਹੋ ਕਿ ਇੱਥੇ ਰੱਖੜਾ ਔਰ ਰਾਣੀ ਦੋ ਹੀ ਲੀਡਰ ਜ਼ਿਆਦਾਤਰ ਹੁੰਦੇ ਸੀ, ਜੋ ਕਿ ਹਲਕੇ ਦੇ ਸਮਾਣਾ ਹਲਕੇ ਦੇ ਨਾਲ ਨਾਲ ਪੂਰੇ ਜ਼ਿਲ੍ਹੇ ਨੂੰ ਚਲਾਉਂਦੇ ਸੀ।
ਹੂੰ ਹੂੰ ਲੰਮਾ ਸਮਾਂ ਜਿਹਨਾਂ ਨੇ ਰਾਜ ਕਰਿਆ।
ਲੰਮਾ ਲੰਮਾ ਸਮਾਂ ਜਿਨ੍ਹਾਂ ਨੇ ਰਾਜ ਕਰਿਆ, ਉਹਨਾਂ ਤੋਂ ਹੋਈ ਨਹੀਂ। ਅਗਰ ਤੁਸੀਂ ਇਨਸਾਨੀਅਤ ਨਾਤੇ ਗੱਲ ਕਰੋਗੇ ਤਾਂ ਉਹਨਾਂ ਦੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੈ, ਚਾਹੇ ਇਨਕਮ ਟੈਕਸ ਦੀਆਂ ਰਿਟਰਨਾਂ ਦੇ ਵਿੱਚ ਬਿਲਕੁਲ ਘੱਟ ਦਿਖਾਏ ਜਾਂਦੇ ਹੋਣ, ਲੇਕਿਨ ਉਹਨਾਂ ਨੂੰ ਬਿਜ਼ਨਸ ਟਾਈਕੂਨ ਮੰਨਿਆ ਜਾਂਦਾ ਹੈ, ਮਹਾਰਾਜਾ ਮੰਨਿਆ ਜਾਂਦਾ ਹੈ। ਰੱਖੜਾ ਸਾਹਿਬ ਦੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਬਿਜ਼ਨਸ ਟਾਈਕੂਨ ਮੰਨਿਆ ਜਾਂਦਾ ਹੈ। ਮੇਰੇ ਹਿਸਾਬ ਨਾਲ ਤਾਂ ਸੁਰਜੀਤ ਸਿੰਘ ਜੀ ਆਪਣਾ ਸਮਾਣੇ ਦੇ ਵਿੱਚ ਜਿਵੇਂ ਚੰਨੋ ਤੋਂ ਇਧਰਲੇ ਪਾਸੇ ਏਰੀਆ ਪੈਂਦਾ ਜਿਹੜਾ ਪਸਿਆਣੇ ਦੀ ਤਰਫ, ਉੱਥੇ ਤੇ ਨਾਭਾ ਰੋਡ ਤੇ, ਪਾਤੜਾਂ ਰੋਡ ਤੇ, ਭਵਾਨੀਗੜ੍ਹ ਰੋਡ ਤੇ, ਅਹ ਸਮਾਣੇ ਤੋਂ ਪਟਿਆਲਾ ਰੋਡ ਤੇ ਕੋਈ ਨਾ ਕੋਈ ਇੰਡਸਟਰੀ ਲਾ ਦਿੰਦੇ ਜਾਂ ਸਮਾਣੇ ਨੂੰ ਤਿੰਨ ਭਾਗਾਂ 'ਚ ਵੰਡ ਲੈਂਦੇ, ਰੋਜ਼ਗਾਰ ਮਿਲ ਜਾਣਾ ਸੀ, ਬੇਰੋਜ਼ਗਾਰੀ ਦਾ ਮੁੱਦਾ ਖਤਮ ਹੋ ਜਾਣਾ ਸੀਗਾ।
ਹਾਂ ਹਾਂ ਹੂੰ ਹੂੰ ਬਿਲਕੁਲ।
ਲੇਕਿਨ ਗੱਲ ਤਾਂ ਇਹ ਹੈ ਵੀ ਬਿੱਲੀ ਦੇ ਗਲ 'ਚ ਟੱਲੀ ਪਾਵੇ ਕੌਣ?
ਹਾਂ, ਬੰਨੇ ਕੌਣ?
ਨਾ ਇਹ ਮਹਾਰਾਣੀ ਸਾਹਿਬ ਨੇ ਸੋਚਿਆ ਵੀ ਹਾਂ ਵੀ ਮੈਨੂੰ ਲੋਕਾਂ ਦੇ ਲਈ ਕੁਝ ਕਰਨਾ ਪੈਂਦਾ। ਸਿਰਫ ਇਹ ਵੋਟਾਂ ਤੋਂ ਦੋ ਚਾਰ ਮਹੀਨੇ ਪਹਿਲਾਂ ਆਉਂਦੇ ਆ, ਉਸ ਤੋਂ ਬਾਅਦ ਭੋਗ ਵਿਆਹ ਭੋਗ ਵਿਆਹ, ਐਦੂ ਬਿਨਾਂ ਕਿਸੇ ਲੀਡਰ ਦੀ ਕੋਈ ਪ੍ਰਾਪਤੀ ਨਹੀਂ ਹੈ। ਕਿ ਰੱਖੜਾ ਸਾਹਿਬ ਮਿਲ ਨਹੀਂ ਲਾ ਸਕਦੇ, ਕੱਪੜੇ ਦੀ ਮਿਲ ਨਹੀਂ ਲਾ ਸਕਦੇ, ਕਾਗਜ਼ ਦੀ ਮਿਲ ਨਹੀਂ ਲਾ ਸਕਦੇ, ਧਾਗਾ ਮਿਲ ਨਹੀਂ ਲਾ ਸਕਦੇ? ਕਿਹੜੀ ਵੱਡੀ ਇੰਡਸਟਰੀ ਹੈ ਜਿਹੜੀ ਰੱਖੜਾ ਸਾਹਿਬ ਨਹੀਂ ਲੈ ਕੇ ਆ ਸਕਦੇ? ਕਿਹੜੀ ਵੱਡੀ ਇੰਡਸਟਰੀ ਹੈ ਜੋ ਮਹਾਰਾਣੀ ਸਾਹਿਬ ਨਹੀਂ ਲੈ ਕੇ ਆ ਸਕਦੇ ਸਮਾਣੇ ਦੇ ਲਈ ਜਾਂ ਪੂਰੇ ਪਟਿਆਲੇ ਜ਼ਿਲ੍ਹੇ ਲਈ? ਉਹ ਕੋਈ ਇਕੱਲੇ ਸਮਾਣੇ ਸ਼ਹਿਰ ਦੇ ਜਾਂ ਕਿਸੇ ਸਮਾਣੇ ਦੇ ਪਿੰਡਾਂ ਦੇ ਨੂੰ ਉਹ ਨਹੀਂ ਹੋਣਾ ਉਹਦਾ ਲਾਭ।
ਹੂੰ
ਉਹ ਜਿਹੜੇ ਲੋਕ ਐਲੀਜੀਬਲ ਹੈ, ਕੈਪੇਬਲ ਹੈ, ਨੌਕਰੀ ਕਰਨੀ ਹੈ, ਜੋਬ ਕਰਨੀ ਹੈ, ਜਿਨ੍ਹਾਂ ਨੇ ਆਪਣੀ ਜੀਵਿਕਾ ਕਮਾਣੀ ਹੈ, ਉਹਨਾਂ ਦੇ ਲਈ ਲਾਹੇਵੰਦ ਚੀਜ਼ ਹੋਣੀ ਸੀ, ਉਹਨਾਂ ਤੋਂ ਨਹੀਂ ਹੋਇਆ।
ਹੂੰ
ਹੁਣ ਇਹਦੇ ਚ ਕੀ ਕਹਿ ਸਕਦੇ ਹਾਂ?
ਗੱਲ ਕਰਾਂ ਜੇ ਮੈਡੀਕਲ ਸਹੂਲਤਾਂ ਦੀ, ਸਭ ਤੋਂ ਵੱਡੀ ਜ਼ਰੂਰਤ ਜਿਹੜੀ ਹੈ ਇਨਸਾਨ ਦੇ ਲਈ ਇੱਕ ਆਪਣਾ ਸਰਵਾਈਵ ਕਰਨ ਦੇ ਲਈ ਮੈਡੀਕਲ ਸਹੂਲਤ ਜਿਹੜੀ ਹੋਣੀ ਸਭ ਤੋਂ ਲਾਜ਼ਮੀ ਹੈ। ਪਰ ਸਮਾਣੇ ਦੇ ਵਿੱਚ ਜੇ ਮੈਂ ਗੱਲ ਕਰਾਂ, ਹਸਪੀਟਲ ਦੀ ਬਿਲਡਿੰਗ ਬਹੁਤ ਸੋਹਣੀ ਹੈ, ਬਹੁਤ ਅੱਛੇ ਢੰਗ ਦੇ ਨਾਲ ਬਣੀ ਹੋਈ ਹੈ, ਪਰ ਉੱਥੇ ਨਾ ਤਾਂ ਸੁੱਖ ਸਹੂਲਤਾਂ ਮੈਨੂੰ ਲੱਗਦਾ ਵੀ ਪੂਰੀਆਂ ਹੈਗੀਆਂ ਨੇ ਤੇ ਨਾ ਹੀ ਕਿਸੇ ਨੇ ਉਹਦੇ ਵੱਲ ਧਿਆਨ ਦਿੱਤਾ। ਕਿੱਥੇ ਕਮੀ ਮੰਨਦੇ ਹੋ, ਕਿਉਂ ਇਹ ਅੱਜ ਤੱਕ ਨਹੀਂ ਹੋ ਸਕਿਆ?
ਪੂਰੇ ਸਮਾਣੇ ਸ਼ਹਿਰ ਚ ਔਰ ਪੁਰਾਣੇ ਸਮਾਣੇ ਹਲਕੇ ਚ ਕੋਈ ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਹੈ, ਲੇਕਿਨ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਹੀ ਨਹੀਂ ਗਿਆ।
ਹੂੰ ਹੂੰ
ਚਾਹੇ ਤੁਸੀਂ ਹੁਣ ਦੇਖ ਲਓ, ਚਾਹੇ ਤੁਸੀਂ ਪਿਛਲੇ ਪਾਸੇ ਚਲੇ ਜਾਓ, ਠੀਕ ਆ। ਅਸਲ 'ਚ ਇਹਨਾਂ ਨੂੰ ਜ਼ਰੂਰਤਾਂ ਹੀ ਨਹੀਂ ਮਹਿਸੂਸ ਹੁੰਦੀਆਂ। ਹੁਣ ਪਟਿਆਲੇ ਦਾ ਰਜਿੰਦਰਾ ਹਸਪੀਟਲ ਹੈ, ਹੁਣ ਡਾਕਟਰ ਬਲਵੀਰ ਨੇ ਆਪਣੇ, ਠੀਕ ਹੈ ਜੀ, ਹੈਲਥ ਮਿਨਿਸਟਰ ਨੇ, ਤੇ ਉਹਨਾਂ ਤੋਂ ਜਾ ਕੇ ਦੇਖੋ, ਉੱਥੋਂ ਮੁਸ਼ਕ ਮਾਰਦੀ ਹੈ।
ਹੂੰ
ਜਿਹੜੇ ਆਪਣੇ ਜਨਰਲ ਵਾਰਡ ਨੇ, ਉੱਥੇ ਬਾਥਰੂਮ ਬਣੇ ਹੋਏ ਨੇ, ਰਾਈਟ ਐਂਡ ਲੈਫਟ ਤੇ ਬਾਥਰੂਮ ਬਣੇ ਹੋਏ ਨੇ, ਤੇ ਉਹ ਮੇਰੇ ਹਿਸਾਬ ਨਾਲ ਕੋਈ ਬੰਦਾ ਰਹਿ ਨਹੀਂ ਸਕਦਾ ਉੱਥੋਂ ਦਾ। ਜਿਹੜਾ ਕੋਈ ਤੁਹਾਡਾ ਕੇਅਰ ਟੇਕਰ ਜਾਊਗਾ, ਉਹ ਬਿਮਾਰੀ ਲਵਾ ਕੇ ਆਊਗਾ। ਤੇ ਉਸ ਤੋਂ ਬਾਅਦ ਸਮਾਣੇ ਦੇ ਹੈਲਥ ਮਿਨਿਸਟਰ ਰਹੇ ਨੇ।
ਹੂੰ ਹੂੰ
ਮੈਨੂੰ ਸਮਝ ਹੀ ਨਹੀਂ ਆ ਰਹੀ ਵੀ ਐਸਾ ਕੀ ਅਸੀਂ ਐਸੇ ਰੁਝੇਵਿਆਂ 'ਚ ਫਸ ਗਏ। ਮੰਨ ਲਓ ਹੁਣ ਪਟਿਆਲੇ ਦਾ ਹੈਲਥ ਮਿਨਿਸਟਰ ਹੈ, ਉਹ ਸਾਰੇ ਪੰਜਾਬ 'ਚ ਮੰਨ ਲਓ ਆਪਣੇ ਦਿਖਾਉਣ ਵਾਸਤੇ ਨਾ ਕਿਤੇ ਪੂਰਾ ਕਰ ਸਕੇ, ਘੱਟੋ ਘੱਟ ਆਪਣੇ ਦਿਖਾਉਣ ਦੇ ਲਈ ਇਹ ਪਟਿਆਲੇ ਦਾ ਪੂਰਾ ਕਰ ਸਕਦਾ ਨਾ ਵੀ ਦੇਖੋ ਜੀ, ਆ ਹਰ ਇੱਕ ਮਰਜ਼ ਦਾ ਡਾਕਟਰ ਇੱਥੇ ਅਵੇਲੇਬਲ ਹੈ, ਹਰ ਇੱਕ ਦਵਾਈ ਅਵੇਲੇਬਲ ਹੈ।
ਹੂੰ ਹੂੰ
ਸਮਾਣੇ ਤੋਂ ਹਸਪੀਟਲ ਤੋਂ ਪਟਿਆਲੇ ਰੈਫਰ ਹੋ ਜਾਂਦਾ ਹੈ, ਠੀਕ ਹੈ।
ਹੂੰ
ਪਟਿਆਲੇ ਜਦੋਂ ਆਪਰੇਸ਼ਨ ਹੁੰਦਾ, ਉਦੋਂ ਲਾਈਟ ਚਲੀ ਜਾਂਦੀ ਹੈ। ਇਹ ਇੱਕ ਵਾਰ ਨਹੀਂ, ਕਈ ਵਾਰ ਦੇ ਇਨਸੀਡੈਂਟਸ ਹੋਏ ਆ। ਫਿਰ ਉਸ ਤੋਂ ਬਾਅਦ
ਅੱਜ ਤਾਂ ਹੁਣ ਜੇ ਲੇਟੈਸਟ ਆਪਾਂ ਗੱਲ ਕਰ ਲਈਏ, ਗਲੂਕੋਜ਼ ਜਿਹੜੇ ਡੇਟ ਲੱਗੀ ਵਾਲੇ ਚੁਕਾ ਤੇ ਸੰਗਰੂਰ ਦੇ ਵਿੱਚ ਐਕਸਪਾਇਰੀ ਹੋਈ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਐਕਸਪਾਇਰੀ ਐਕਸਪਾਇਰੀ ਗੱਲ ਤਾਂ ਇਹ ਹੈ ਜੀ, ਉਹ ਗਲੂਕੋਜ਼ ਜੇ ਹੈਲਥ ਮਿਨਿਸਟਰਾਂ ਨੂੰ ਲਾਇਆ ਜਾਵੇ, ਫਿਰ ਉਹਨਾਂ ਨੂੰ ਪਤਾ ਲੱਗੇਗਾ ਵੀ ਐਕਸਪਾਇਰੀ ਗਲੂਕੋਜ਼ ਕੀ ਹੁੰਦਾ ਹੈ, ਠੀਕ ਹੈ ਨਾ?
ਤੇ ਹੁਣ ਇੱਕ ਗੰਜੇਪਣ ਦੀ ਦਵਾਈ ਵਾਲਾ ਮਸਲਾ ਵੀ ਜਿਹੜਾ ਚੱਲਿਆ, ਉਹ ਉਹਦੇ ਚ ਕਈ ਜਣਿਆਂ ਨੇ ਅੱਖਾਂ ਵੀ ਗਵਾ ਲਈਆਂ।
ਹਾਂਜੀ,
ਤੇ
ਉਹਦੇ ਚ ਐ ਹੈ ਜੀ, ਦੇਖੋ ਕੋਈ ਆਪਾਂ ਨੂੰ ਘਰੇ ਬੁਲਾਉਣ ਨਹੀਂ ਗਿਆ ਹੈਗਾ, ਠੀਕ ਹੈ ਜੀ।
ਹੂੰ ਹੂੰ
ਅਗਲਾ ਕਹਿੰਦਾ ਵੀ ਨੁਕਤਾ ਹੈਗਾ ਸਾਡੇ ਕੋਲ। ਉਹ ਹੁਣ ਐ ਹੀ ਕਈ ਵਾਰ ਨੁਕਸੇ ਫਾਇਦਾ ਵੀ ਕਰਦੇ ਆ, ਨੁਕਸਾਨ ਵੀ ਕਰਦੇ ਆ।
ਹੂੰ
ਬਾਕੀ ਗੱਲ ਇਸ ਤਰ੍ਹਾਂ ਹੈ, ਜਿਹੜੇ ਡਾਕਟਰਸ ਹੈ ਮੇਰੇ ਕਈ ਜਾਣਕਾਰੀ ਦੇ ਵਿੱਚ ਹੈ, ਉਹ ਡਾਕਟਰ ਮਤਲਬ ਸਕਿਨ ਦੇ ਡਾਕਟਰ ਨੇ, ਪਰ ਉਹਨਾਂ ਦੇ ਸਿਰ ਤੇ ਵਾਲ ਨਹੀਂ, ਔਰ ਉਹ ਲੋਕਾਂ ਦੇ ਸਿਰ ਤੇ ਵਾਲ ਲਿਆਉਣ ਦਾ ਦਾਅਵਾ ਕਰਦੇ ਆ। ਤੇ ਜੇ ਮਤਲਬ ਇਸ ਤਰੀਕੇ ਨਾਲ ਹੁੰਦਾ, ਅਗਰ ਇਹ ਨੈਚੁਰਲ ਹੁੰਦਾ ਤਾਂ ਉਹ ਆਪਣੇ ਸਿਰ ਤੇ ਹੀ ਵਾਲ ਲਾ ਲੈਂਦੇ।
ਹੂੰ
ਤੇ ਜਿਹੜੇ ਤੁਸੀਂ ਦੱਸ ਰਹੇ ਹੋ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ ਜਾਂ ਕੋਈ ਐਸਾ ਕੰਮ ਹੋਇਆ, ਮੈਂ ਉਹਨੂੰ ਮੰਨੂਗਾ ਕਿ ਨੀਮ ਹਕੀਮ ਖਤਰਾ ਜਾਨ, ਇਹ ਲਿਟਲ ਨੌਲੇਜ ਡੇਂਜਰਸ ਥਿੰਗ।
ਖਤਰਾ ਜਾ। ਹਾਂ, ਕਿਉਂਕਿ ਮੈਂ ਆਪਣੀ ਨਿਊਜ਼ ਦੇ ਵਿੱਚ ਵੀ ਇਹੀ ਗੱਲ ਲਿਖੀ ਸੀ ਕਿ ਨੀਮ ਹਕੀਮ ਖਤਰਾ ਜਾਨ ਹੈ, ਕਿਉਂਕਿ ਸਾਨੂੰ ਉਸ ਵਿਸ਼ੇ ਦੇ ਜਿਹੜੇ ਮਾਹਰ ਡਾਕਟਰ ਨੇ ਉਹਨਾਂ ਤੋਂ ਸਲਾਹ ਲੈ ਕੇ ਗੱਲ ਕਰਨੀ ਚਾਹੀਦੀ ਹੈ। ਚਲੋ ਇਹ ਤਾਂ ਇੱਕ ਮੈਡੀਕਲ ਦਾ ਇੱਕ ਵਿਸ਼ਾ ਹੋ ਗਿਆ, ਇਹਦੇ ਉੱਤੇ ਆਪਾਂ ਜ਼ਿਆਦਾ ਲੰਬੀ ਗੱਲਬਾਤ ਨਹੀਂ ਕਰਦੇ।
ਬਿਲਕੁਲ ਜੀ, ਵੈਸੇ ਬਹੁਤ ਜ਼ਰੂਰੀ ਮੁੱਦਾ ਤੁਸੀਂ ਇਹ ਚੱਕਿਆ, ਬਹੁਤ ਜ਼ਰੂਰੀ ਮੁੱਦਾ ਇਹ ਮੈਡੀਕਲ ਦਾ ਮੁੱਖ ਸਹੂਲਤ ਹੈ ਜਿਹੜੀ ਬਚਪਨ ਤੋਂ ਲੈ ਕੇ, ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਚੱਲਦੀ ਹੈ, ਮਰਨ ਤੱਕ ਚੱਲਦੀ ਹੈ।
ਹਾਂ, ਹੂੰ ਚੱਲਦੀ ਹੈ। ਤਾਂ ਹੁਣ ਜੇ ਚੱਲਦੇ ਚੱਲਦੇ ਮੈਂ ਇੱਕ ਗੱਲ ਕਰਾਂ ਦੋ ਹਜ਼ਾਰ ਚੌਵੀ ਇਲੈਕਸ਼ਨ ਦੀ, ਜਿਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਬੜੀ ਵਧੀਆ ਜਿੱਤ ਲੈ ਕੇ ਤੁਹਾਡੇ ਸਾਹਮਣੇ ਵੀ ਪੇਸ਼ ਹੋਏ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲਾਂ ਤਾਂ ਤੁਹਾਡੀ ਟਿਕਟਾਂ ਦੇ ਉੱਤੇ ਕਸ਼ਮਕਸ਼ ਚੱਲਦੀ ਰਹੀ ਤੁਹਾਡੀ ਪਾਰਟੀ ਦੀ, ਕਿੰਨੇ ਜਣੇ ਉਹਦੇ 'ਚ ਦਾਅਵੇਦਾਰ ਸੀ ਕਿ ਮੈਂ ਐਮਪੀ ਬਣਨਾ ਚਾਹੁੰਦਾ, ਮੈਂ ਟਿਕਟ ਲੈਣੀ ਚਾਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਚੱਲਦਿਆਂ ਚੱਲਦਿਆਂ ਉਹ ਟਿਕਟ ਜਿਹੜੀ ਆ ਧਰਮਵੀਰ ਗਾਂਧੀ ਦੇ ਹਿੱਸੇ ਆ ਜਾਂਦੀ, ਧਰਮਵੀਰ ਗਾਂਧੀ ਨੂੰ ਅਨਾਉਂਸ ਦਿੱਤਾ ਜਾਂਦਾ ਕਿ ਵੀ ਇਹ ਇਲੈਕਸ਼ਨ ਲੜਨਗੇ।
ਟਿਕਟ ਅਨਾਉਂਸ ਹੋ ਜਾਂਦੀ ਹੈ। ਉਸ ਤੋਂ ਬਾਅਦ ਮੇਰਾ ਖਿਆਲ ਹੈ ਸ਼ਾਇਦ ਸੋਲਾਂ ਜਾਂ ਸਤਾਰਾਂ ਅਪ੍ਰੈਲ ਨੂੰ ਤੁਹਾਡਾ ਜਿਹੜਾ ਟਿਕਟ ਅਨਾਉਂਸ ਹੋ ਗਈ ਸੀ ਕਿ ਵੀ ਧਰਮਵੀਰ ਗਾਂਧੀ ਦੀ ਹੈ। ਤੁਹਾਡਾ ਦਫ਼ਤਰ ਖੁੱਲਦਾ ਉਹ ਤੋਂ ਮੇਰੇ ਖਿਆਲ 'ਚ ਵੀਹ ਪੱਚੀ ਦਿਨਾਂ ਦੇ ਵਕਫੇ ਤੇ। ਕੀ ਗੱਲ, ਦਫ਼ਤਰ ਦੀ ਜ਼ਰੂਰਤ ਨਹੀਂ ਸਮਝੀ ਸੀ?
ਜਿਹੜੀ ਇਹ ਦਫ਼ਤਰ ਦੀ ਗੱਲ ਹੈ ਨਾ ਜੀ, ਵੀ ਦੋ ਹਜ਼ਾਰ ਸੌਰੀ ਸੋਲਾਂ ਤਰੀਕ ਨੂੰ ਟਿਕਟ ਮਿਲ ਗਈ ਸੀ ਅਪ੍ਰੈਲ ਨੂੰ। ਟਿਕਟ ਤਾਂ ਪਹਿਲਾਂ ਹੀ ਕਲੀਅਰ ਹੋ ਗਈ ਸੀ ਡਾਕਟਰ ਗਾਂਧੀ ਜੀ ਦੀ, ਜਦੋਂ ਭਾਰਤ ਜੋੜੋ ਯਾਤਰਾ ਸੀ।
ਹੂੰ
ਅਸਲ ਦੇ ਵਿੱਚ ਇਹ ਵਿਚਾਰਧਾਰਾ ਦੀ ਲੜਾਈ ਹੁੰਦੀ ਹੈ, ਠੀਕ ਹੈ, ਤੇ ਵਿਚਾਰ ਉਹਨਾਂ ਦੇ ਰਾਹੁਲ ਗਾਂਧੀ ਜੀ ਦੇ ਔਰ ਡਾਕਟਰ ਗਾਂਧੀ ਜੀ ਦੇ, ਧਰਮਵੀਰ ਗਾਂਧੀ ਜੀ ਦੇ, ਐਮਪੀ ਸਾਹਿਬ ਦੇ ਆਪਸ ਚ ਮਿਲਦੇ ਸੀ, ਤੇ ਉਹਨਾਂ ਨੂੰ ਲੱਗਿਆ ਵੀ ਇਹ ਸਾਡੀ ਪਾਰਟੀ ਨੂੰ ਤੇ ਪੂਰੇ ਲੋਕ ਸਭਾ ਹਲਕੇ ਨੂੰ ਅੱਗੇ ਲੈ ਕੇ ਜਾਣਗੇ, ਤਾਂ ਉਹਨਾਂ ਨੇ ਡਾਕਟਰ ਗਾਂਧੀ ਨੂੰ ਚੁਣਿਆ।
ਹੂੰ ਹੂੰ
ਉਹਨਾਂ ਦੀ ਟਿਕਟ ਤਾਂ ਪਹਿਲਾਂ ਹੀ ਕਲੀਅਰ ਹੋ ਗਈ ਸੀ, ਲੇਕਿਨ ਜਿਹੜੇ ਕੁਝ ਬੰਦੇ ਐ, ਸ਼ਰਾਰਤੀ ਅਨਸਰ ਹੈ, ਉਹ ਬੰਦੇ ਚਾਹੁੰਦੇ ਸੀ ਵੀ ਅਸੀਂ ਪਟਿਆਲੇ ਜ਼ਿਲ੍ਹਾ ਜਿਹੜਾ ਉਹ ਅਸੀਂ ਹੀ ਚਲਾਈਏ। ਦੋ ਤਿੰਨ ਬੰਦੇ ਐ, ਉਹ ਇਹ ਚਾਹੁੰਦੇ ਵੀ ਅਸੀਂ ਹੀ ਚਲਾਈਏ।
ਹੂੰ
ਅਸੀਂ
ਨਾ ਨਾਮ ਨਸ਼ਰ ਕਰੋਗੇ?
ਨਾਮ ਨਸ਼ਰ ਇਹ ਹੈ ਜੀ, ਉਹ ਲਿਖਦੇ ਨੇ ਮੈਂ ਮੇਰਾ ਹਲਕਾ ਮੇਰਾ ਪਰਿਵਾਰ। ਬਸ ਹੁਣ ਤੁਸੀਂ ਦੇਖ ਲਓ ਕੌਣ ਲਿਖਦਾ।
ਹੂੰ
ਉਹ ਇਹ ਦੇਖੋ ਵੀ ਮੇਰਾ ਹਲਕਾ ਮੇਰਾ ਪਰਿਵਾਰ ਦਾ ਮਤਲਬ ਮੈਂ, ਮੇਰਾ ਹਲਕਾ ਮੇਰਾ ਪਰਿਵਾਰ।
ਹੂੰ ਹੂੰ
ਹੁਣ ਜਿਹੜੇ ਵੀ ਬੰਦੇ ਆ, ਚਾਹੇ ਉਹ ਵੱਡੇ ਵੱਡੇ ਡੇਰੇ ਬਣਾ ਰਹੇ ਆ, ਵੱਡੇ ਵੱਡੇ ਆਪਣੇ ਇੰਪਾਇਰ ਖੜੇ ਕਰ ਰਹੇ, ਰਾਜਨੀਤਿਕ ਹੈ ਚਾਹੇ ਧਾਰਮਿਕ ਹੈ, ਉਹਨਾਂ ਨੂੰ ਕੁਝ ਨਹੀਂ, ਕਿਸੇ ਤੇ ਸੇਧ ਨਹੀਂ ਲੈਣੀ ਚਾਹੀਦੀ। ਇੱਕ ਵਾਲਮੀਕੀ ਕ੍ਰਿਤ ਰਮਾਇਣ ਨੂੰ ਪੜ੍ਹ ਲੈਣ, ਉਹਦੇ ਚ ਉਹ ਪਤਾ ਕਰ ਲੈਣ ਵੀ ਰਾਵਣ ਦਾ ਮਹਿਲ ਕਿੱਡਾ ਸੀ, ਕਿੰਨੇ ਯੋਜਨ ਚ ਉਹਦਾ ਰਾਜ ਸੀ, ਤੇ ਜਿਹੜੀ ਉਹਦੀ ਲੰਕਾ ਸੀ ਆਲ ਇਨ ਆਲ ਗੋਲਡ ਦੀ ਸੀ, ਮਤਲਬ ਸਾਰੀ ਲੰਕਾ ਸੋਨੇ ਦੀ ਸੀ।
ਹੂੰ ਹੂੰ ਸੋਨੇ ਦੀ ਸੀ।
ਤੇ ਉਹਦਾ ਤਾਂ ਆਪਾਂ ਹਜੇ ਪੱਚੀ ਪਰਸੈਂਟ ਵੀ ਨਹੀਂ ਕਿਸੇ ਬਾਬੇ ਨੇ ਜਾਂ ਕਿਸੇ ਲੀਡਰ ਨੇ ਉਹਨਾਂ ਦੇ ਬਰਾਬਰ ਹਜੇ ਕਮਾਇਆ ਜਾਂ ਬਣਾਇਆ, ਠੀਕ ਹੈ।
ਨਾ।
ਤੇ ਫਿਰ ਜਦੋਂ ਉਹ ਬੰਦਾ ਨਹੀਂ ਰਿਹਾ ਹੈਗਾ, ਠੀਕ ਹੈ ਨਾ ਜੀ, ਚੰਨ ਸੂਰਜ ਜਿਹਦੀਆਂ ਰਸੋਈਆਂ ਬਣਾਉਂਦੇ ਹੋਣ, ਉਹ ਬੰਦਾ ਨਹੀਂ ਰਿਹਾ, ਬਸੰਤ ਕੱਪੜੇ ਧੋਂਦਾ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਤ ਹੈ ਲਿਖਤ ਹੈ।
ਹਾਂ। ਹੂੰ ਹਾਂ, ਲਿਖਿਆ ਲਿਖਿਆ
ਤਾਂ ਫਿਰ ਜਦੋਂ ਉਹ ਬੰਦਾ ਨਹੀਂ ਰਿਹਾ ਤੇ ਇਹਨਾਂ ਨੇ ਕਿੱਥੇ ਰਹਿ ਜਾਣਾ? ਇਹ ਕਿਹੜੇ ਰਾਜ ਦਾ ਮਾਣ ਕਰਦੇ ਨੇ? ਕੋਈ ਮੁੱਦੇ ਤੇ ਗੱਲ ਨਹੀਂ ਕਰਦੇ ਹੈਗੇ। ਤੇ ਜਿਹੜੇ ਬੰਦੇ ਐਮਐਲਏ ਦੀਆਂ ਸੀਟਾਂ ਨਹੀਂ ਕਲੀਅਰ ਕਰ ਸਕੇ, ਐਮਐਲਏ ਨਹੀਂ ਜਿੱਤ ਸਕੇ, ਠੀਕ ਹੈ, ਆਪਣੇ ਪੂਰੇ ਪਟਿਆਲੇ ਲੋਕ ਸਭਾ ਦੀ ਗੱਲ ਕਰਦਾ ਮੈਂ, ਤੁਹਾਨੂੰ ਪਤਾ ਹੈ, ਚਾਹੇ ਉਹ ਸਮਾਣੇ ਦੀ ਹੈ, ਚਾਹੇ ਉਹ ਸਨੌਰ ਦੀ ਹੈ, ਚਾਹੇ ਉਹ ਰਾਜਪੁਰੇ ਦੀ ਹੈ, ਠੀਕ ਹੈ, ਕਿਸੇ ਵੀ ਪਟਿਆਲੇ ਦੀ ਜ਼ਿਲ੍ਹੇ ਦੀ ਲੋਕ ਸਭਾ ਦੀ ਗੱਲ ਕਰਦਾ ਮੈਂ ਵਿਧਾਨ ਸਭਾ ਦੇ ਵਿੱਚੋਂ, ਜਿਹੜੇ ਐਮਐਲਏ ਨਹੀਂ ਜਿੱਤ ਸਕੇ ਉਹਨਾਂ ਨੂੰ ਐਮਪੀ ਦੀ ਟਿਕਟ ਦਾ ਮਤਲਬ ਹੀ ਨਹੀਂ ਬਣਦਾ ਸੀ।
ਹੂੰ ਹਾਂਜੀ।
ਮੈਨੂੰ ਤਾਂ ਐਂ ਲੱਗਦਾ ਸੀ ਕਿ ਉਹ ਬੀਜੇਪੀ ਦੇ ਨਾਲ ਫਿਫਟੀ ਫਿਫਟੀ ਦੀ ਗੇਮ ਖੇਡ ਰਹੇ ਸੀ ਵੀ ਕੋਈ ਗੱਲ ਨਹੀਂ ਭਾਈ, ਤੈਨੂੰ ਹੀ ਦਵਾ ਦਾਂਗੇ, ਠੀਕ ਹੈ, ਅਸੀਂ ਆਪਣੀ ਟਿਕਟ ਦਾ ਜ਼ੋਰ ਲਾਉਂਦੇ ਆ।
ਹੂੰ ਯਾਨੀ ਕਿ ਅਗਰ ਉਹ ਲੜਦੇ ਤਾਂ ਉਹ ਮਿਲੀ ਭੁਗਤ ਨਾਲ ਲੜਦੇ।
ਮਿਲੀ ਭੁਗਤ ਮੈਂ ਤੁਹਾਨੂੰ ਕਹਿ ਤਾਂ ਰਿਹਾ ਸੀ, ਜਦੋਂ ਉਹਨਾਂ ਨੇ ਐਮਐਲਏ ਦੀ ਟਿਕਟ ਨਹੀਂ ਉਹ ਕਲੀਅਰ ਕਰ ਸਕੇ ਹੈਗੇ, ਵੱਡੇ ਮਾਰਜਨ ਦੇ ਨਾਲ ਆਪਣੀ ਹਲਕੇ ਦੇ ਵਿੱਚੋਂ ਹਾਰ ਗਏ, ਜਿੱਥੇ ਪੰਜ ਸਾਲ ਉਹ ਕਹਿੰਦੇ ਮੈਂ ਵਿਕਾਸ ਕਰਵਾਇਆ, ਬਹੁਤ ਜ਼ਿਆਦਾ ਵਿਕਾਸ ਕਰਵਾਇਆ ਹੈ, ਤੇ ਫਿਰ ਉਹ ਐਮਪੀ ਕਿਵੇਂ, ਐਮਪੀ ਇਲੈਕਸ਼ਨ ਦੇ ਵਿੱਚ ਕਿਵੇਂ ਸਰਵਾਈਵ ਕਰ ਜਾਂਦੇ?
ਹੁਣ ਗੱਲ ਕਰਾਂ, ਜਿਵੇਂ ਤੁਸੀਂ ਗੱਲ ਚੱਕੀ ਹੈ ਕਿ ਵੀ ਜਿਹੜੇ ਐਮਪੀ ਨਹੀਂ ਜਿੱਤ, ਐਮਐਲਏ ਨਹੀਂ ਜਿੱਤ ਸਕੇ, ਉਹ ਐਮਪੀ ਕਿੱਦਾਂ ਬਣ ਜਾਂਦੇ?
ਹਾਂਜੀ ਹਾਂਜੀ।
ਤੁਹਾਡੀ ਗੱਲ ਦੇ ਵਿੱਚ ਵਜ਼ਨ ਹੈ ਬਾਕੀ, ਪਰ ਉਹਦੇ ਉੱਤੇ ਤੁਹਾਡਾ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ, ਉਹ ਉਹਨੇ ਚੁੱਪੀ ਕਿਉਂ ਧਾਰੀ? ਉਹ ਬੋਲਿਆ ਕਿਉਂ ਨਹੀਂ?
ਮਹੇਸ਼ ਸ਼ੇਰਾ ਜੀ, ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ, ਤੁਸੀਂ ਦਫ਼ਤਰ ਦੀ ਗੱਲ ਕੀਤੀ, ਸਾਰੀਆਂ ਗੱਲਾਂ ਕੀਤੀਆਂ।
ਹੂੰ
ਰਾਜਾ ਵੜਿੰਗ ਜੀ ਨੂੰ ਉਦੋਂ ਹੀ ਐਕਸ਼ਨ ਲੈਣਾ ਚਾਹੀਦਾ ਸੀ ਕਿ ਸੋਲਾਂ ਅਪ੍ਰੈਲ ਨੂੰ ਅਗਰ ਟਿਕਟ ਡਿਸਾਈਡ ਹੋ ਗਈ, ਡਿਕਲੇਅਰ ਹੋ ਗਈ, ਪਾਰਟੀ ਦੀ ਲੈਟਰ ਪੈਡ ਤੇ ਆ ਚੁੱਕੀ ਹੈ, WhatsApp ਤੇ Facebook ਤੇ ਪਤਾ ਚੱਲ ਚੁੱਕਿਆ ਹੈ, ਲੋਕਾਂ ਨੇ ਢੋਲ ਵਜਾਤੇ ਵੀ ਡਾਕਟਰ ਗਾਂਧੀ, ਧਰਮਵੀਰ ਗਾਂਧੀ ਪਟਿਆਲਾ ਤੋਂ ਐਮਪੀ ਦੇ ਕੈਂਡੀਡੇਟ ਹੋਣਗੇ ਕਾਂਗਰਸ ਪਾਰਟੀ ਤਰਫ ਤੋਂ।
ਹੂੰ
ਪਰ ਦਫ਼ਤਰ ਸਮਾਣੇ ਦੇ ਵਿੱਚ ਦੋ ਤਰੀਕ ਨੂੰ ਖੁੱਲਦਾ, ਜਿਹੜਾ ਪ੍ਰਧਾਨ ਉਦੋਂ ਐਕਸ਼ਨ ਨਹੀਂ ਲੈ ਰਿਹਾ ਹੈਗਾ, ਚਾਹੇ ਉਹ ਕੋਈ ਵੀ ਹੋਵੇ, ਠੀਕ ਹੈ, ਕਿਉਂਕਿ ਹੁਣ ਤੁਸੀਂ ਦੇਖੋਗੇ ਉਹਨਾਂ ਨੇ ਬਰਾੜ ਨੂੰ ਤਾਂ ਕੱਢਤਾ, ਦਰਸ਼ਨ ਬਰਾੜ ਨੂੰ ਪਾਰਟੀ ਚੋਂ ਕੱਢਤਾ ਜੀ, ਮੈਂ ਕੱਢ ਰਿਹਾ ਜੀ ਇਹਨਾਂ ਨੂੰ, ਕਿਸੇ ਵੱਡੇ ਤੇ ਕਾਰਵਾਈ ਉਹ ਕਰ ਨਹੀਂ ਰਹੇ।
ਹੂੰ ਹੂੰ
ਹੁਣ ਸਨੌਰ ਦੀ ਇਲੈਕਸ਼ਨ ਦੀ ਗੱਲ ਹੈ, ਸਨੌਰ ਦੇ ਵਿੱਚ ਕਿਸੇ ਵਰਕਰ ਨੇ ਪੁੱਛ ਲਿਆ ਜੀ ਫਲਾਣੇ ਲੀਡਰ ਨੇ ਫਲਾਣੇ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਚੌਵੀ ਇਲੈਕਸ਼ਨ ਦੇ ਵਿੱਚ ਐਂ ਕਰਕੇ ਐਦਾਂ ਕੀਤਾ, ਠੀਕ ਹੈ, ਤੇ ਉਹਨੇ ਕਿਹਾ ਮੈਂ ਤੈਨੂੰ ਪਾਰਟੀ ਚੋਂ ਛੇ ਸਾਲ ਵਾਸਤੇ ਕੱਢ ਦਾਂਗਾ।
ਹੂੰ
ਪਾਰਟੀ ਚੋਂ ਛੇ ਸਾਲ ਵਾਸਤੇ ਕੱਢਣਾ ਨਾ ਤਾਂ ਉਹ ਕਲਗੀਆਂ ਵਾਲਿਆਂ ਨੂੰ ਕੱਢ, ਜਿਨ੍ਹਾਂ ਦੇ ਸਿਰਾਂ ਤੇ ਕਲਗੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਤੋਂ ਕਿਤੇ ਨਾ ਕਿਤੇ ਤੁਹਾਨੂੰ ਵੀ ਕੋਈ ਘਬਰਾਹਟ ਹੈਗੀ ਹੈ, ਠੀਕ ਹੈ, ਕੋਈ ਨਾ ਕੋਈ ਘਬਰਾਹਟ ਹੈਗੀ ਹੈ।
ਹਾਂ ਹੂੰ ਹੈਗੀ ਆ। ਹੂੰ ਹੂੰ
ਤੁਸੀਂ ਮੈਨੂੰ ਦੱਸੋ ਇਦੂ ਵੱਡਾ ਸਾਡਾ ਕੀ ਫੇਲੀਅਰ ਹੋਏਗਾ ਕਿ ਸੋਲਾਂ ਤਰੀਕ ਨੂੰ ਟਿਕਟ ਮਿਲ ਗਈ, ਦਫ਼ਤਰ ਦੋ ਤਰੀਕ ਨੂੰ ਖੁੱਲਦਾ ਸਮਾਣੇ ਵਿਧਾਨ ਸਭਾ ਦੇ ਵਿੱਚ।
ਹੂੰ
ਇਹ ਐਕਚੁਅਲ ਦੇ ਵਿੱਚ ਸਮਾਣੇ ਹੀ ਨਹੀਂ, ਪੂਰੀ ਲੋਕ ਸਭਾ ਦੇ ਵਿੱਚ ਤਿੰਨ ਹਲਕੇ ਛੱਡ ਕੇ ਸਾਰੇ ਕਿਤੇ ਇਹ ਹੀ ਹਾਲ ਹੋਇਆ।
ਹੂੰ
ਤੇ ਜਿਹੜਾ ਇਹਨਾਂ ਨੇ ਤੁਹਾਨੂੰ ਦੱਸ ਰਿਹਾ ਮੈਂ, ਤਿੰਨ ਉਹਨਾਂ ਨੂੰ ਛੱਡ ਕੇ ਸਾਰੇ ਬੰਦਿਆਂ ਨੇ ਜਿੰਨੇ ਵੀ ਹੈ, ਉਹਨਾਂ ਨੇ ਬੀਜੇਪੀ ਦੇ ਕੈਂਡੀਡੇਟ ਤੋਂ, ਪਟਿਆਲਾ ਲੋਕ ਸਭਾ ਦੇ ਬੀਜੇਪੀ ਕੈਂਡੀਡੇਟ ਤੋਂ ਡੇਢ ਡੇਢ ਕਰੋੜ ਰੁਪਇਆ ਲਿਆ, ਡੇਢ ਡੇਢ ਕਰੋੜ ਰੁਪਇਆ,
ਹੂੰ ਡੇਢ ਕਰੋੜ ਰੁਪਈਆ ਬੀਜੇਪੀ ਦੇ ਕੈਂਡੀਡੇਟ ਤੋਂ।
ਹਾਂਜੀ, ਤੁਸੀਂ ਇਹਦੇ 'ਚ ਕਿਸੇ ਪਾਰਟੀ ਦੀ ਗੱਲ ਨਾ ਕਰਿਓ, ਸਾਰੀ ਪਾਰਟੀਆਂ ਦੇ ਬੰਦਿਆਂ ਨੇ ਲਿਆ। ਨੌ ਕੌਂਸਟੀਚੁਐਂਸੀਆਂ, ਨੌ ਕੌਂਸਟੀਚੁਐਂਸੀਆਂ ਪੈ ਗਏ, ਨੌ ਵਿਧਾਨ ਸਭਾ ਪੈਂਦੀਆਂ ਨੇ ਪਟਿਆਲਾ ਲੋਕ ਸਭਾ ਦੇ ਵਿੱਚ, ਠੀਕ ਹੈ ਜੀ।
ਤਾਂ ਇਹ
ਡੇਰਾ ਬੱਸੀ ਤੋਂ ਚੱਲਦਾ ਹੈ, ਡੇਰਾ ਬੱਸੀ ਹੈ, ਰਾਜਪੁਰ ਹੈ, ਸਨੌਰ ਹੈ, ਘਨੌਰ ਹੈ, ਨਾਭਾ ਹੈ, ਸ਼ਤਰਾਣਾ ਹੈ, ਸਮਾਣਾ ਹੈ।
ਇਹ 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 ਤੁਹਾਡਾ ਤੁਹਾਡਾ ਇਹ ਤੁਹਾਡਾ ਬਿਆਨ ਹੈ।
ਹਾਂਜੀ, ਮੈਂ ਮੁੱਕਰਦਾ ਨਹੀਂ,
ਹਾਂ, ਕਿ ਉਹਨਾਂ ਪੈਸੇ ਲਏ।
ਮੁੱਕਰਦਾ ਨਹੀਂ। ਉਹਨਾਂ ਨੂੰ ਕਿਹਾ ਆਪਣੇ ਜਵਾਕਾਂ ਨੂੰ ਲੈ ਕੇ ਯਾਰ ਗੁਰਦੁਆਰੇ ਚੱਲੋ। ਸਾਡੇ ਸਮਾਣੇ ਦੇ ਵਿੱਚ ਗੁਰਦੁਆਰਾ ਥੜਾ ਸਾਹਿਬ ਹੈ, ਅਹ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ।
ਹੂੰ ਬਿਲਕੁਲ, ਹਾਂ
ਐਦਾਂ ਹੀ ਨਾਲ ਹੀ ਬਾਰਡਰ ਪੈਂਦਾ ਸਾਡੇ ਹਰਿਆਣੇ ਦਾ ਗੜੀ ਸਾਹਿਬ ਹੈ, ਉੱਥੇ ਜਿੱਥੇ ਉਹਨਾਂ ਦਾ ਮਨ ਖੜਦਾ ਹੋਵੇ ਉੱਥੇ ਆ ਜਾਣ।
ਹੂੰ
ਸਾਨੂੰ ਮੈਂ ਕਹਿੰਦਾ ਯਾਰ ਜਿਹਨੇ ਜਿਹੜਾ ਮੰਨ ਲਓ ਕੋਈ ਵੀ ਕਿਸੇ ਨੇ ਕੋਈ ਐਕਸ਼ਨ ਲੈਣਾ ਉਹ ਲੈ ਸਕਦਾ, ਸਾਨੂੰ ਇਸ ਗੱਲ 'ਚ ਕੋਈ ਇਤਰਾਜ਼ ਨਹੀਂ ਹੈ।
ਹੂੰ ਹੂੰ
ਪਰ ਜਦੋਂ ਜਦੋਂ ਪਾਰਟੀ ਦੀ ਸਾਖ ਨੂੰ ਸਾਡੇ ਲੀਡਰ, ਨੀਵਾਂ ਪਹੁੰਚਾਣਗੇ ਤਾਂ ਅਸੀਂ ਅਗਰ ਤੁਹਾਡੇ ਵਰਗਾ ਕੋਈ ਬੰਦਾ ਸਾਡੇ ਤੋਂ ਸਵਾਲ ਪੁੱਛਦਾ ਹੈ, ਕੋਈ ਹੋਰ ਵੀ ਪੁੱਛੇਗਾ ਤੁਹਾਡੇ ਤੋਂ ਬਾਅਦ, ਤਾਂ ਅਸੀਂ ਇਸੇ ਤਰ੍ਹਾਂ ਇਸੇ ਬੇਬਾਕੀ ਦੇ ਨਾਲ ਉਹਦਾ ਜਵਾਬ ਦਵਾਂਗੇ। ਡੇਢ ਡੇਢ ਕਰੋੜ ਰੁਪਏ ਲਿਆ।
ਹੂੰ
ਮੈਂ ਦੁਬਾਰਾ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਤੇ ਤੁਸੀਂ ਇਹ ਸੋਚਦੇ ਹੋਵੋਗੇ ਡਾਕਟਰ ਗਾਂਧੀ ਦੀ ਪਾਰਟੀ ਦੇ ਬੰਦਿਆਂ ਨੇ ਲੈ ਲਿਆ।
ਹੂੰ
ਡਾਕਟਰ ਗਾਂਧੀ ਦੀ ਪਾਰਟੀ ਦੇ ਬੰਦਿਆਂ ਨੇ, ਜਿਹੜੀ ਤੁਸੀਂ ਕਹਿ ਰਹੇ ਹੋ ਨਾ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜੀ ਫਲਾਣਾ ਦੋ ਪਾਰਟੀਆਂ ਨੇ ਰਾਜ ਕਰਿਆ, ਉਹ ਬਿਜ਼ਨਸ ਟਾਈਪ ਉਹਨਾਂ ਨੇ ਵੀ ਪੈਸਾ ਲੈ ਲਿਆ।
ਹਾਂ ਹੂੰ
ਫਿਰ ਮੈਂ ਕਿਸੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਉਹ ਤਾਂ ਨਹੀਂ ਲੈ ਸਕਦਾ ਯਾਰ, ਉਹਨਾਂ ਦਾ ਤਾਂ ਕਾਰੋਬਾਰ ਹੀ ਬੜੇ ਤਗੜੇ ਆ।
ਹਾਂ ਜੇ
ਠੀਕ ਹੈ, ਕਹਿੰਦਾ ਤੂੰ ਤਾਂ ਡੇਢ ਕਰੋੜ ਦੀ ਗੱਲ ਕਰਦਾ, ਉਹ ਤਾਂ ਦਸ ਕਰੋੜ ਦਸ ਲੱਖ ਵੀ ਲੈ ਲੈਂਦੇ ਆ, ਕਹਿੰਦਾ ਲੱਖ ਵੀ ਲੈ ਲੈਂਦੇ ਆ।
ਅੱਛਾ, ਮਤਲਬ ਕਿ ਵੀ ਇੰਨਾ ਲੈਵਲ ਵੀ ਡਿੱਗਿਆ ਹੋਇਆ।
ਮੈਂ ਆਪ ਹੈਰਾਨ ਇਸ ਗੱਲ ਤੋਂ ਜੀ। ਫਿਰ ਮੈਂ ਕਿਹਾ ਭਈ ਜਿਹੜੇ ਵੀ ਇਹ ਮਤਲਬ ਆਪਣੇ ਪੁਰਾਣੇ ਲੀਡਰ ਹੈ ਨਾ, ਵੀ ਲੋਕ ਹੁਣ ਇਹਨਾਂ ਨੂੰ ਚੁਣਨ ਨਾ, ਇਹਨਾਂ ਕੰਨੀ ਵੇਖਣ ਵੀ ਨਾ, ਇਹਨਾਂ ਨੂੰ ਭੋਗਾਂ ਤੇ ਵਿਆਹਾਂ ਜੋਗਾ ਹੀ ਛੱਡ ਦਿਓ ਵੀ ਤੁਸੀਂ ਭੋਗਾਂ ਤੇ ਔਰ ਵਿਆਹਾਂ ਤੇ ਹੀ ਆਣ ਜੋਗੇ ਹੋ, ਤੇ ਕਿਸੇ ਚੰਗੇ ਲੀਡਰ ਦੀ ਚੋਣ ਕਰਨ ਸਮਾਣੇ ਤੋਂ ਵੀ ਔਰ ਪਟਿਆਲਾ ਲੋਕ ਸਭਾ ਤੇ ਪੂਰੇ ਪੰਜਾਬ ਦੇ ਵਿੱਚੋਂ ਹੁਣ ਮਤਲਬ ਝਾੜਨਾ ਲੱਗ ਜਾਣਾ ਚਾਹੀਦਾ।
ਹੂੰ ਹੂੰ ਹਾਂ ਹੂੰ
ਠੀਕ ਹੈ, ਹੁਣ ਇਹਨਾਂ ਨੂੰ ਝਾੜ ਦੇਣਾ ਚਾਹੀਦਾ। ਜਿਹੜੇ ਬੰਦਿਆਂ ਨੇ ਦਸ ਸਾਲ ਦੇ ਵਿੱਚ ਮੰਤਰੀ ਰਹਿ ਕੇ ਹੈ ਸਰਕਾਰ ਰਹਿ ਪੂਰੀ ਰਹੀ ਆ ਦਸ ਸਾਲ, ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਦੋਂ ਨਹੀਂ ਵਿਕਾਸ ਕੀਤਾ।
ਹੂੰ
ਠੀਕ ਹੈ, ਜਦੋਂ ਮਤਲਬ ਫੁੱਲ ਫਲੈਸ਼ ਪਾਵਰ ਦੇ ਵਿੱਚ ਰਹਿ ਕੇ, ਚਾਹੇ ਉਹ ਕਾਂਗਰਸੀ ਜਾਂ ਅਕਾਲੀ ਆ, ਉਹਦੇ 'ਚ ਕੋਈ ਗੱਲ ਨਹੀਂ, ਜੇ ਨਹੀਂ ਕੀਤਾ ਤਾਂ ਮੇਰੇ ਹਿਸਾਬ ਨਾਲ ਉਹਨੂੰ ਅਗਲੀ ਵਾਰ ਪਾਰਟੀ ਨੂੰ ਵੀ ਟਿਕਟ ਨਹੀਂ ਦੇਣੀ ਚਾਹੀਦੀ ਵੀ ਤੇਰੇ ਨਾਲ ਤੇਰੇ ਹਲਕੇ ਦੇ ਲੋਕ ਨਹੀਂ ਹੈਗੇ। ਤੇ ਜੇ ਬਾਈ ਚਾਂਸ ਲੋਕਾਂ ਨੂੰ ਵੀ ਉਹਨੂੰ ਵੋਟ ਨਹੀਂ ਪਾਣੀ ਚਾਹੀਦੀ, ਭਾਈ ਤੇਰੇ ਤੋਂ ਦਸ ਸਾਲਾਂ 'ਚ ਕੁਝ ਨਹੀਂ ਹੋਇਆ, ਤੇਰੇ ਕੋਲ ਪਾਵਰ ਸੀ ਤਾਂ ਨਹੀਂ।
ਹੂੰ
ਪਰ ਕਾਂਗਰਸ ਕੋਲ ਸਤਾਰਾਂ ਤੋਂ ਬਾਈ ਤੱਕ ਐਸੀ ਕੋਈ ਪਾਵਰ ਨਹੀਂ ਹੈ ਕਿ ਸਮਾਣੇ ਨੂੰ ਕਾਂਗਰਸ ਦਾ ਕੋਈ ਮੰਤਰੀ ਮਿਲਿਆ ਹੋਵੇ, ਚਾਹੇ ਆਮ ਆਦਮੀ ਨੂੰ ਮੰਤਰੀ ਮਿਲਿਆ।
ਹੂੰ
ਠੀਕ ਹੈ ਜੀ, ਦੋ ਤਿੰਨ ਸਾਲ ਮੰਤਰੀ ਰਹੇ ਨੇ, ਭਾਵੇਂ ਅੱਜ ਨਹੀਂ ਹੈਗੇ, ਠੀਕ ਹੈ, ਕਿਉਂਕਿ ਉਹਨਾਂ ਦੀ ਹਜੇ ਟਰਮ ਪਈ ਹੈ, ਉਹਨਾਂ ਦੇ ਬਾਰੇ ਕੁਝ ਕਹਿਣਾ ਮੇਰੇ ਹਿਸਾਬ ਨਾਲ ਹਜੇ ਸਹੀ ਨਹੀਂ ਹੋਏਗਾ।
ਹਾਂ ਸਹੀ ਨਹੀਂ।
ਹਾਂ
ਦੂਜੀ ਗੱਲ, ਆਪਾਂ ਇੱਥੇ ਸਤਾਰਾਂ ਤੋਂ ਵੀਹ ਤੱਕ ਦੀ ਗੱਲ ਕਰ ਲਈ, ਵੀਹ ਸਾਲਾਂ ਦੀ ਗੱਲ ਕਰ ਲਈ, ਵਿਕਾਸ ਦੀ ਗੱਲ ਕਰ ਲਈ, ਸਿਹਤ ਸਹੂਲਤਾਂ ਦੀ ਗੱਲ ਵੀ ਕਰ ਲਈ, ਤੁਹਾਡੀਆਂ ਟਿਕਟਾਂ ਹੋਈਆਂ, ਉਹਦੇ 'ਚ ਤੁਹਾਡੇ ਮਤਭੇਦ ਰਹੇ ਪਾਰਟੀ ਤੇ, ਉਹਦੀ ਵੀ ਗੱਲ ਕਰ ਲਈ।
ਹਾਂਜੀ,
ਹੁਣ ਗੱਲ ਕਰਾਂ ਕਿ ਮੇਰਾ ਹਲਕਾ ਮੇਰਾ ਵਿਕਾਸ ਮੇਰਾ ਪਰਿਵਾਰ ਕਹਿਣ ਵਾਲੇ ਕਾਕਾ ਰਜਿੰਦਰ ਸਿੰਘ
ਹੂੰ
ਕਿਸ ਪਾਇਦਾਨ ਤੇ ਦੇਖਦੇ ਹੋ? ਉਹਨਾਂ ਇੱਥੇ ਰਾਜ ਕੀਤਾ, ਸੁਚੱਜੇ ਢੰਗ ਨਾਲ ਕੀਤਾ ਜਾਂ ਕਿਤੇ ਨਾ ਕਿਤੇ ਕਮੀਆਂ ਰਹੀਆਂ? ਉਹਦੇ ਬਾਰੇ ਵੀ ਤੁਸੀਂ ਥੋੜਾ ਜਿਹਾ ਚਾਨਣਾ ਜ਼ਰੂਰ ਪਾਓ।
ਸਰ ਦੇਖੋ, ਗੱਲ ਇਸ ਤਰ੍ਹਾਂ ਹੈ, ਚਾਹੇ ਉਹ ਰਜਿੰਦਰ ਸਿੰਘ ਜੀ ਨੇ, ਚਾਹੇ ਕੋਈ ਹੋਰ ਹੈ, ਚਾਹੇ ਕੋਈ ਹੋਰ ਕਿਸੇ ਪਾਰਟੀ ਦਾ ਮਹਿੰਦਰ ਸਿੰਘ ਆ, ਸਾਰੇ ਲਿਖਦੇ ਆ, ਲਿਖਣ 'ਚ ਕੋਈ ਹਰਜ ਨਹੀਂ। ਮੇਰੇ ਹਿਸਾਬ ਨਾਲ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਹਾਂ ਵੀ ਇਹ ਪੋਸਟਰ ਮੇਰੇ ਕਿਤੇ ਲੱਗੇ ਆ, ਮੇਰਾ ਹਲਕਾ ਮੇਰਾ ਪਰਿਵਾਰ ਵਾਲੇ।
ਹੂੰ
ਠੀਕ ਹੈ, ਚਲੋ ਪੋਸਟਰ ਲੱਗ ਜਾਂਦੇ ਆ। ਮੈਨੂੰ ਲੱਗਦਾ ਵੀ ਜਦੋਂ ਆਪਾਂ ਲੋਕਾਂ ਦੀਆਂ ਉਮੀਦਾਂ ਦੇ ਮੁਤਾਬਕ ਖਰੇ ਨਹੀਂ ਉਤਰਦੇ ਤਾਂ ਇਹ ਸਲੋਗਨ ਲਿਖਾਉਣ ਦਾ ਮਤਲਬ ਨਹੀਂ ਬਣਦਾ ਹੈਗਾ ਵੀ ਮੇਰਾ ਹਲਕਾ ਮੇਰਾ ਪਰਿਵਾਰ, ਹੈਨਾ। ਕਿਉਂਕਿ ਤੁਸੀਂ ਦੀਵਾਲੀ ਦੁਸ਼ਹਿਰੇ ਲੈਂਦੇ ਹੋ, ਦੇਣ ਆਉਂਦੇ ਹੋ।
ਹੂੰ
ਜਦ ਕਿ ਵਰਕਰ ਨੇ ਤੁਹਾਡੇ ਲਈ ਵੋਟਾਂ ਮੰਗੀਆਂ, ਲੋਕਾਂ ਨੇ ਵੋਟਾਂ ਪਾਈਆਂ, ਤੁਹਾਡਾ ਤੁਸੀਂ ਦੇਣਦਾਰ ਹੋ ਲੋਕਾਂ ਦੇ, ਆਪਣੇ ਹਲਕੇ ਦੀ ਜਨਤਾ ਦੇ ਤੇ ਵਰਕਰ ਦੇ। ਤੁਹਾਨੂੰ ਤਾਂ ਉਲਟਾ ਦੀਵਾਲੀ ਦੇ ਕੇ ਜਾਣੀ ਚਾਹੀਦੀ ਹੈ। ਮੇਰਾ ਹਲਕਾ ਮੇਰਾ ਪਰਿਵਾਰ ਤਾਂ ਤੁਸੀਂ ਤਾਂ ਲਿਖਣ ਯੋਗ ਹੋ ਜੇ ਤੁਸੀਂ ਕਿਸੇ ਨੂੰ ਦੀਵਾਲੀ, ਦੁਸਹਿਰਾ, ਠੀਕ ਹੈ, ਕੋਈ ਖੁਸ਼ੀਆਂ ਦੇ ਤਿਉਹਾਰ ਤੇ ਕਿਸੇ ਦੇ ਨਾਲ ਵਕਤ ਬਿਤਾਇਆ ਹੋਵੇ, ਵਰਕਰਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਤੁਸੀਂ ਦੇਣਦਾਰ ਹੋ।
ਵਰਕਰਾਂ ਦੇ।
ਲੋਕਾਂ ਨੇ ਤੁਹਾਨੂੰ ਬਹੁਮਤ ਦੇ ਨਾਲ ਜਿਤਾ ਕੇ ਭੇਜਿਆ। ਹੁਣ ਤੁਸੀਂ ਉਮੀਦਾਂ ਤੇ ਨਹੀਂ ਕਿਸੇ ਦੇ ਖਰੇ ਉਤਰਦੇ ਤੇ ਫਿਰ ਅਗਲੀ ਵਾਰ ਫਿਰ ਅਗਲੇ ਨੇ ਰਿਜ਼ਲਟ ਤੁਹਾਡੇ ਹੱਥ 'ਚ ਦੇ ਦਿੱਤਾ। ਹੁਣ ਕੀ ਕਹਿ ਸਕਦੇ ਹਾਂ?
ਸਤਾਈ ਦੇ ਵਿੱਚ ਕੀ ਸਮਝਦੇ ਹੋ ਕਿ ਜਿਹੜਾ ਤੁਹਾਡਾ ਆਪਸੀ ਮਤਭੇਦ ਆ ਉਹ ਕਿਤੇ ਨਾ ਕਿਤੇ ਖਤਮ ਹੋਊਗਾ?
ਆਪਸੀ ਮਤਭੇਦ ਕੋਈ ਹੈ ਨਹੀਂ।
ਹੂੰ
ਜਿਹੜੀ ਕਾਂਗਰਸ ਹਾਈ ਕਮਾਨ ਹੈ ਉਹ ਪੂਰੀ ਸਜਗ ਹੈ। ਪਿੱਛੇ ਜੇ ਹੁਣ ਇੱਕ ਰੈਲੀ ਦੀ ਪਟਿਆਲੇ ਗੱਲ ਹੋਈ ਸੀ ਜੋ ਸਰਹੰਦ ਰੋਡ ਤੇ ਹੋਈ ਸੀ, ਉਹਦੇ ਵਿੱਚ ਸਾਡੇ ਪਟਿਆਲਾ ਤੋਂ ਲੋਕ ਸਭਾ ਦੇ ਐਮਪੀ ਜਿਹੜੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਸ਼ਿਰਕਤ ਨਹੀਂ ਕੀਤੀ। ਬਹੁਤ ਫੋਨ ਆਏ ਉਹਨਾਂ ਨੂੰ ਸੀਨੀਅਰ ਲੀਡਰ ਸਾਹਿਬਾਨਾਂ ਦੇ, ਨਹੀਂ ਆਏ। ਉਹਨਾਂ ਨੇ ਬਾਰ-ਬਾਰ ਕਿਹਾ ਵੀ ਨਹੀਂ ਮੈਂ ਜੁਆਇਨ ਕਰਾਂਗਾ। ਐਸੀ ਰੈਲੀ ਜਿਹਦੇ ਵਿੱਚ ਤੁਸੀਂ ਕਾਰਵਾਈ ਤਾਂ ਕੋਈ ਕਰ ਨਹੀਂ ਰਹੇ, ਜਿਨ੍ਹਾਂ ਨੇ ਸਾਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕਾਂਗਰਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਤੁਸੀਂ ਉਹਨਾਂ ਦੇ ਘਰਾਂ 'ਚ ਜਾਂਦੇ ਹੋ, ਉਹਨਾਂ ਦੇ ਘਰੇ ਲੰਚ ਕਰਦੇ ਹੋ, ਡਿਨਰ ਕਰਦੇ ਹੋ, ਬਾਰ-ਬਾਰ ਉਹਨਾਂ ਦੇ ਘਰੇ ਜਾਣਾ ਆਣਾ ਵੀ ਮੈਂ ਨਹੀਂ ਇਹ ਕਰਾਂਗਾ।
ਹੂੰ ਹੂੰ ਹੂੰ
ਉਹਦੇ 'ਚ ਇਹਨਾਂ ਦੇ ਕੰਨ ਤੇ ਜੂੰ ਸਰਕੀ, ਇਹ ਨਹੀਂ ਸਰਕੀ, ਲੇਕਿਨ ਕਾਂਗਰਸ ਹਾਈ ਕਮਾਨ ਨੇ ਸਾਡੇ ਲੀਡਰਾਂ ਨੂੰ, ਪੰਜਾਬ ਦੇ ਸੀਨੀਅਰ ਲੀਡਰਾਂ ਨੂੰ ਝਾੜ ਜ਼ਰੂਰ ਪਾਈ ਹੈ। ਦਿੱਲੀ ਉਹਨਾਂ ਦੀ ਬੈਠਕ ਬੁਲਾਈ, ਦਿੱਲੀ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨਾਲ ਪੂਰੇ ਸਵਾਲ ਜਵਾਬ ਕੀਤੇ।
ਹੂੰ
ਇਹ ਲੋਕ ਨੇ ਜਿਹੜੇ ਮਤਲਬ ਇਸ ਟਾਈਮ ਪਾਰਟੀ ਦੀ ਨਹੀਂ ਸੋਚ ਰਹੇ, ਉਹਨੂੰ ਐ ਹੁੰਦਾ ਮੈਂ ਦੁਬਾਰਾ ਪ੍ਰਧਾਨ ਬਣ ਜਾਂ, ਇੱਕ ਨੂੰ ਐ ਹੁੰਦਾ ਮੈਂ ਹੀ ਪ੍ਰਧਾਨ ਬਣ ਜਾਂ। ਇਹ ਕੁਝ ਸਮਝੌਤੇ ਆ ਜਿਹੜੇ ਉਹ ਕਿਤੇ ਨਾ ਕਿਤੇ ਨਾ ਮਤਲਬ ਪਾਰਟੀ ਲੈਵਲ ਤੇ ਨੁਕਸਾਨ ਪਹੁੰਚਾ ਦਿੰਦੇ ਆ, ਨੁਕਸਾਨ ਪਹੁੰਚਾ ਦਿੰਦੇ ਆ।
ਨੁਕਸਾਨ ਪਹੁੰਚਾ।
ਜਿਹੜਾ ਹੁਣ ਕੀ ਹਰਿਆਣੇ ਦੇ ਵਿੱਚ ਤੁਸੀਂ ਦੇਖਿਆ, ਬੱਚਾ ਬੱਚਾ ਹਰ ਇੱਕ ਵਰਗ ਦਾ ਇਨਸਾਨ ਇਹ ਕਹਿ ਰਿਹਾ ਸੀ ਕਿ ਕਾਂਗਰਸ ਦੀ ਸਰਕਾਰ ਆਏਗੀ, ਲੇਕਿਨ ਆਪਣੀ ਇੱਕੋ ਬਰਾਦਰੀ ਦੀ ਕਸ਼ਮਕਸ਼, ਮੈਂ ਪ੍ਰਧਾਨ ਮੈਂ ਪ੍ਰਧਾਨ, ਇੱਕੋ ਬਰਾਦਰੀ ਹੈ, ਕੋਈ ਦੂਜਾ ਬੰਦਾ ਨਹੀਂ ਹੈਗਾ।
ਹੂੰ ਹੂੰ
ਠੀਕ, ਉਹ ਹੀ ਕਹੀ ਜਾਂਦਾ ਵੀ ਬਸ ਆਪਣੇ ਆਲੇ ਦੁਆਲੇ ਗੇਮ ਘੁਮਾ ਕੇ ਰੱਖੋ, ਤੇ ਉਹ ਇੱਕੋ ਬਰਾਦਰੀ ਦੇ ਬੰਦੇ ਨੇ। ਉੱਥੇ ਵੀ ਖਾਮਿਆਜਾ ਸਾਨੂੰ ਭੁਗਤਣਾ ਪਿਆ ਹਰਿਆਣੇ ਦੇ ਵਿੱਚ। ਤੇ ਅਗਰ ਇਹ ਨਹੀਂ ਕਰਨਗੇ ਤਾਂ ਉਹਦੇ 'ਚ ਕੋਈ ਰਾਹੁਲ ਗਾਂਧੀ ਦਾ ਨੁਕਸਾਨ ਨਹੀਂ ਹੈ ਜਾਂ ਕਿਸੇ ਪਾਰਟੀ ਹਾਈ ਕਮਾਂਡ ਦੇ ਬੰਦੇ ਦਾ ਨੁਕਸਾਨ ਨਹੀਂ ਹੈ, ਉਹਦੇ 'ਚ ਨੁਕਸਾਨ ਸਾਡੇ ਪੰਜਾਬ ਦੇ ਲੋਕਾਂ ਦਾ ਹੈ, ਜਿਨ੍ਹਾਂ ਨੂੰ ਚੰਗੀ ਸਰਕਾਰ ਨਹੀਂ ਮਿਲਣੀ।
ਹੂੰ
ਅਗਰ ਸਰਕਾਰ ਨਾ ਆਈ ਤਾਂ ਰਾਜੇ ਵੜਿੰਗ ਨੇ ਕੀ ਕਰਨਾ ਹੈ ਜੀ?
ਹੂੰ
ਤਾਂ ਰੈਲੀਆਂ ਤੇ ਆਓ, ਮਾਈਕ ਤੇ ਬੋਲੋ, ਵਰਕਰਾਂ ਨੂੰ ਸੁਪਨੇ ਦਿਖਾਓ, ਚਲੇ ਜਾਓ, ਤੂੰ ਕੌਣ ਮੈਂ ਕੌਣ।
ਹੂੰ
ਪ੍ਰਧਾਨ ਤਾਂ ਉਹ ਹੈ ਜਿਹੜਾ ਇੱਕ ਅੱਖ ਨਾਲ ਸਭ ਨੂੰ ਦੇਖੇ।
ਸਮਾਨਤਾ ਦੇ ਅਧਿਕਾਰ ਦੇਵੇ। ਜਦੋਂ ਸਮਾਨਤਾ ਦਾ ਅਧਿਕਾਰ ਸਾਨੂੰ ਪਾਰਟੀ 'ਚ ਨਹੀਂ ਮਿਲ ਰਿਹਾ, ਬਾਹਰ ਜਾ ਕੇ ਕੀ ਮਿਲੂਗਾ? ਮੈਂ ਇੱਕ ਵਾਰੀ ਰਾਜਾ ਵੜਿੰਗ ਜੀ ਅੱਗੇ ਗੱਲ ਰੱਖੀ ਸੀਗੀ, ਆਪਣਾ ਚੰਡੀਗੜ੍ਹ ਵਿਖੇ ਜਿਹੜਾ ਇਹਨਾਂ ਦਾ ਦਫ਼ਤਰ ਹੈ, ਜਿਹੜਾ ਕਾਂਗਰਸ ਭਵਨ ਹੈ, ਉੱਥੇ ਮੈਂ ਗੱਲ ਰੱਖੀ ਸੀ ਵੀ ਸਾਡੇ ਨਾਲੋਂ ਇੱਕ ਵਰਕਰ ਨਾਲੋਂ ਵੈਲਿਊ ਤਾਂ ਇੱਕ ਪੱਤਰਕਾਰ ਦੀ ਹੁੰਦੀ ਹੈ।
ਹੂੰ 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 ਹੂੰ
ਉਸ ਗੱਲ ਤੇ ਉਹਨਾਂ ਨੇ ਅਮਲ ਕੀਤਾ।
ਹੂੰ ਹੂੰ
ਹੁਣ ਉਹਨਾਂ ਨੇ ਪਿੱਛੇ ਜੇ ਬੋਲੀ ਵੀ ਹੈ ਉਹ ਗੱਲ। ਮੈਂ ਕਿਹਾ ਵੀ ਕੀ ਸੈਕਟਰੀਏਟ ਦੇ ਵਿੱਚ ਸਾਡੇ ਮੰਤਰੀ ਸਾਨੂੰ ਬਿਨਾਂ ਮਤਲਬ ਕਿਸੇ ਕਾਰਡ ਤੋਂ ਜਾਂ ਬਿਨਾਂ ਕਿਸੇ ਮੁਸ਼ੱਕਤ ਤੋਂ ਮਿਲ ਸਕਣਗੇ?
ਹੂੰ
ਹੁਣ ਅਸੀਂ ਵਰਕਰ ਹਾਂ ਜੀ, ਵਰਕਰ ਹਾਂ, ਪਾਰਟੀ ਦਾ ਵਰਕ ਕਰ ਰਹੇ ਹਾਂ, ਘਰ ਘਰ ਜਾ ਕੇ ਅਲਖ ਜਗਾਉਂਦੇ ਹਾਂ, ਵੋਟਾਂ ਮੰਗਦੇ ਹਾਂ। ਜੇ ਸਾਨੂੰ ਹੀ ਸੈਕਟਰੀਏਟ ਦੇ ਵਿੱਚ ਅਪਰੋਚ ਕਰਨ ਦੇ ਲਈ ਮੁਸ਼ੱਕਤ ਕਰਨੀ ਪਏਗੀ, ਅੱਧੀ ਦਿਹਾੜੀ ਤੇ ਸਾਨੂੰ ਉੱਥੇ ਪਹੁੰਚਣ ਚ ਲੱਗ ਜੇ ਚੰਡੀਗੜ੍ਹ, ਅੱਧੀ ਦਿਹਾੜੀ ਅਸੀਂ ਉੱਥੇ ਕਹੀਏ ਵੀ ਸਾਨੂੰ ਬਾਈ ਜੀ ਸੈਕਟਰੀਏਟ ਅੰਦਰ ਵੜਨਾ, ਅੰਦਰ ਵੜਨਾ, ਉੱਥੇ ਜਿਹੜੇ ਗਾਰਡ ਹੈ, ਸਿਕਿਉਰਿਟੀ ਗਾਰਡ ਹੈ, ਦੇਖੋ ਉੱਥੇ ਸਿਕਿਉਰਿਟੀ ਪੂਰੀ ਹਾਈ ਸਿਕਿਉਰਿਟੀ ਜ਼ੋਨ ਹੈ ਉਹ, ਤੇ ਨਹੀਂ ਮੰਨ ਲਓ ਸਾਨੂੰ ਕਿਤੇ ਅੰਦਰ ਜਾਣ ਦੇ ਸਕਦੇ, ਤਾਂ ਅਸੀਂ ਕਿਵੇਂ ਲੋਕਾਂ ਦਾ ਕੰਮ, ਕਿਵੇਂ ਵਾਰਡ ਲੈਵਲ ਤੇ, ਬੂਥ ਲੈਵਲ ਤੇ ਲੋਕਾਂ ਨੂੰ, ਲੀਡਰ ਨੂੰ ਮਿਲਾਵਾਂਗੇ ਜਾਂ ਉਹਦੀ ਕੋਈ ਦਿੱਕਤ ਪਰੇਸ਼ਾਨੀ ਕਿਵੇਂ ਦੱਸਾਂਗੇ ਤੇ ਕਿਵੇਂ ਲੀਡਰ ਕੰਮ ਕਰਨਗੇ?
ਹਾਂ ਹੂੰ ਹਾਈ ਸਿਕਿਉਰਿਟੀ ਜ਼ੋਨ।
ਫਿਰ ਤਾਂ ਉਹ ਗੱਲ ਹੈ ਵੀ ਉੱਪਰਲੀ ਉੱਪਰਲੀ ਪਰਤ ਤੇ ਕੰਮ ਹੋਈ ਜਾਏਗਾ, ਇੱਕ ਰੁਪਿਆ ਆਏਗਾ, ਪੱਚੀ ਪੈਸੇ ਲੱਗਣਗੇ, ਠੀਕ ਹੈ, ਫਿਰ ਲੋਕਾਂ ਉਹੀ ਗਾਲਾਂ ਕੱਢਣਗੇ, ਅੱਜ ਕਾਂਗਰਸ, ਫਿਰ ਅਕਾਲੀ, ਫਿਰ ਕੋਈ ਹੋਰ, ਫਿਰ ਕੋਈ ਹੋਰ, ਐਦਾਂ ਬਦਲਦੇ ਰਹਿਣਗੇ, ਪਰ ਲੋਕਾਂ ਨੂੰ ਨਿਆਂ ਨਹੀਂ ਮਿਲਣਾ।
ਹੂੰ
ਉਹ ਗੱਲ ਹੋ ਜਾਂਦੀ ਤਾਰੀਖ ਪੇ ਤਾਰੀਖ, ਐਵੇਂ ਪਾਰਟੀਆਂ ਬਦਲਦੀਆਂ ਰਹਿਣਗੀਆਂ। ਲੇਕਿਨ ਜੇ ਹੁਣ ਸਾਡੇ ਜਿਵੇਂ ਨਾਅਰਾ ਦਿੱਤਾ ਹੋਇਆ ਇਹਨਾਂ ਨੇ, ਜਿੱਤੇਗਾ ਬੂਥ ਜਿੱਤੇਗੀ ਕਾਂਗਰਸ ਹੈ, ਜੁੜੇਗਾ ਬੂਥ ਜਿੱਤੇਗੀ ਕਾਂਗਰਸ, ਅਗਰ ਐਦਾਂ ਦਾ ਮਤਲਬ ਨਾਅਰਾ ਦੇਣਾ ਨਾ, ਪਹਿਲਾਂ ਬੂਥ ਲੈਵਲ ਤੇ ਆਓ।
ਹੂੰ ਹਾਂ ਹੂੰ
ਇਹ ਤਾਂ ਹਲਕਾ ਇੰਚਾਰਜਾਂ ਤੋਂ ਬਾਹਰ ਨਹੀਂ ਨਿਕਲਦੇ। ਸਾਡਾ ਕੋਈ ਬਲਾਕ ਪ੍ਰਧਾਨ ਲਾਇਆ ਜਾਂਦਾ, ਉਹ ਹਲਕੇ ਇੰਚਾਰਜ ਇੰਚਾਰਜ ਦੀ ਰਿਕਮੈਂਡੇਸ਼ਨ ਤੇ ਲਾਇਆ ਜਾਂਦਾ ਹੈ,
ਹੂੰ
ਠੀਕ ਹੈ ਜੀ। ਹਾਂ, ਜ਼ਿਲ੍ਹਾ ਪ੍ਰਧਾਨਾਂ ਦੇ ਮੰਨ ਲਓ ਵਿਆਹ ਹੋਵੇ ਕਿਸੇ ਦਾ, ਉਹਦੀ ਕੁੜੀ ਦਾ ਵਿਆਹ ਹੈ, ਮੁੰਡੇ ਦਾ ਵਿਆਹ ਹੈ, ਉੱਥੇ ਨਹੀਂ ਸਾਡਾ ਪੰਜਾਬ ਪ੍ਰਧਾਨ ਆ ਸਕਦਾ, ਉਹ ਆਪਣੇ ਬੱਚਿਆਂ ਨੂੰ ਭੇਜ ਦੇਗਾ, ਉਹ ਆਪਣੀ ਵਾਈਫ ਨੂੰ ਭੇਜ ਦੇਗਾ। ਜਿੱਦਣ ਤੁਸੀਂ ਬਲੋਕ ਲੈਵਲ ਦੇ ਪ੍ਰਧਾਨ ਦੇ ਕਹੇ ਤੋਂ ਵਰਕਰ ਦੇ ਦੁੱਖ ਸੁੱਖ ਚ ਆ ਕੇ ਖੜੋਗੇ ਨਾ, ਉਦਣ ਇਹ ਗੱਲ ਹੋਏਗੀ।
ਹੂੰ
ਉੱਥੇ ਤਾਂ ਲਿਖ ਦਿਓ ਬੋਰਡ ਤੇ, ਇੱਕ ਬੋਰਡ ਉੱਥੇ ਲਾ ਦਿੰਦੇ ਹੋ ਰੈਲੀ ਦੇ, ਇੱਕ ਉਹਦੇ ਉੱਤੇ ਲਾ ਦਿਆ ਕਰੋ, ਇੱਕ ਹੋਰ ਉੱਪਰ ਲਾ ਦੇਵੇ, ਇੱਕ ਆਪਣੇ ਘਰ ਤੇ ਲਾ ਦੇਵੇ ਪ੍ਰਧਾਨ, ਇੱਕ ਐਲਓਪੀ ਲੀਡਰ ਦੇ ਘਰ ਤੇ ਲਾ ਦੇਵੇ, ਹਲਕਾ ਇੰਚਾਰਜਾਂ ਦੇ ਘਰ ਤੇ ਲਾ ਦੇਵੇ, ਉਹਦਾ ਕੁਝ ਨਹੀਂ ਹੋਣਾ।
ਹਾਂ ਹੂੰ ਹੂੰ
ਹੁਣ ਲੋਕ ਬਹੁਤ ਸਮਝਦਾਰ ਹੋ ਗਏ, ਲਿਖੀ ਜਾ ਜੁੜੇਗਾ ਬੂਥ, ਠੀਕ ਹੈ, ਜਿੱਤੇਗੀ ਕਾਂਗਰਸ, ਕੁਝ ਨਹੀਂ ਹੋਣਾ।
ਹਾਂ, ਸਲੋਗਨ ਦੀ ਬਜਾਏ ਗਰਾਊਂਡ 'ਚ ਉਤਰਨਾ ਪੈਣਾ।
ਗਰਾਊਂਡ 'ਚ ਉਤਰਨਾ। ਚੰਨੀ ਸਾਹਿਬ ਉਤਰੇ ਹੋਏ ਨੇ, ਚੰਨੀ ਸਾਹਿਬ ਉਤਰੇ ਹੋਏ ਨੇ।
ਹਾਂ, ਚੰਨੀ ਸਾਹਿਬ ਇਸ ਟਾਈਮ ਬਹੁਤ ਵਧੀਆ ਤੁਹਾਡਾ ਨਾਮ। ਹਾਂਜੀ, ਤੇ ਮੈਂ ਪਿੱਛੇ ਇੱਕ ਪੋਲ ਵੀ ਪਾਇਆ ਸੀ, ਉਹਦੇ 'ਚ ਮੇਰਾ ਖਿਆਲ ਆ ਵੀ ਨੜਿੰਨਵੇਂ ਪਰਸੈਂਟ ਲੋਕਾਂ ਨੇ ਚੰਨੀ ਨੂੰ ਵੋਟ ਕੀਤਾ।
ਦੇਖੋ ਗੱਲ ਇਸ ਤਰ੍ਹਾਂ ਜੀ, ਨਾ ਸਾਨੂੰ ਵਰਕਰ ਨੂੰ ਤੇ ਨਾ ਆਮ ਜਨਤਾ ਨੂੰ ਜਿਨ੍ਹਾਂ ਨੇ VOTING ਕਰਨੀ ਹੈ, ਰਾਜੇ ਵੜਿੰਗ ਨੇ ਸਾਡਾ ਕੋਈ ਨੁਕਸਾਨ ਨਹੀਂ ਕੀਤਾ, ਚੰਨੀ ਸਾਹਿਬ ਨੇ ਸਾਨੂੰ ਕੁਝ ਐਸਾ ਪਰਸਨਲ ਨਹੀਂ ਦਿੱਤਾ ਕਿ ਅਸੀਂ ਚੰਨੀ ਜੀ ਦੇ ਗੁਣ ਗਾਈਏ।
ਹੂੰ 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 ਹੂੰ
ਜਿਹੜਾ ਬੰਦਾ ਕੈਪੇਬਲ ਹੈ, ਜਿਹਨੂੰ ਲੋਕ ਪਸੰਦ ਕਰਦੇ ਆ, ਉਹਨਾਂ ਨੂੰ ਥੋੜਾ ਜਿਹਾ ਸਮਾਂ ਮਿਲਿਆ ਸੀਗਾ ਸੀਐਮ ਰਹਿਣ ਦਾ, ਉਹਨਾਂ ਨੇ ਅਜਿਹੇ ਕੰਮ ਕੀਤੇ ਆ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਚੰਨੀ ਜੀ ਨੇ ਇੱਕ ਜਗ੍ਹਾ ਬਣਾ ਲਈ, ਠੀਕ ਹੈ।
ਹੂੰ ਹੂੰ ਛਾਪ ਛੱਡ
ਫਿਰ ਹੁਣ ਉਹ ਦਿਲ ਚੋਂ ਤਾਂ ਆਮ ਬੰਦੇ ਤੋਂ ਕੱਢਿਆ ਨਹੀਂ ਨਾ ਜਾਂਦਾ।
ਕੱਢਿਆ ਨਹੀਂ ਜਾ ਸਕਦਾ।
ਤੇ ਮੈਨੂੰ ਲੱਗਦਾ ਵੀ ਜੇ ਚਰਨਜੀਤ ਚੰਨੀ ਜੀ ਨੂੰ ਸੀਐਮ ਐਲਾਨਦੇ ਆ, ਸੀਐਮ ਬਣਾਉਂਦੀ ਹੈ ਸਾਡੀ ਪਾਰਟੀ, ਸਾਡੀ ਕਾਂਗਰਸ ਹਾਈ ਕਮਾਂਡ ਚਿਹਰਾ ਰੱਖਦੀ ਹੈ, ਤਾਂ ਸਾਡੀ ਜਿੱਤ ਯਕੀਨੀ ਹੈ, ਠੀਕ ਹੈ ਨਾ?
ਹੂੰ ਹਾਂ ਹਾਂ, ਚਿਹਰਾ ਪੇਸ਼ ਕਰਦੀ ਸਾਡੀ। ਹਾਂ। ਹੂੰ ਹੂੰ
ਫਿਰ ਇੱਕ ਬਰਾਦਰੀ ਵਿਸ਼ੇਸ਼ ਚੋਂ ਲੋਕਾਂ ਨੂੰ ਵੀ ਪਤਾ ਲੱਗ ਜਾਏਗਾ ਵੀ ਅਸੀਂ ਵੀ ਮਤਲਬ ਹੱਕਦਾਰ ਹਾਂ।
ਹੂੰ
ਇੱਕ ਆਮ ਬੰਦਾ ਵੀ, ਇੱਕ ਆਮ ਪਰਿਵਾਰ ਚੋਂ ਬੰਦਾ ਵੀ ਸੀਐਮ ਬਣ ਸਕਦਾ ਹੈ, ਐਮਐਲਏ ਬਣ ਸਕਦਾ, ਮੰਤਰੀ ਬਣ ਸਕਦਾ।
ਹੂੰ
ਹੁਣ ਤਾਂ ਇੱਕ ਬਰਾਦਰੀ ਦਾ ਰੌਲਾ ਚੱਲੀ ਜਾਂਦਾ, ਉਹ ਕਹਿੰਦਾ ਮੈਂ, ਉਹ ਇੱਕ ਉਧਰੋਂ ਆਏ ਮਾਝੇ ਕੰਨੀ ਆ ਜਾਂਦੇ, ਇੱਕ ਮਾਲਵੇ ਕੰਨੀ ਆ ਜਾਂਦੇ ਆ, ਉਹ ਸਿੱਧੂ ਮੂਸੇ ਵਾਲੇ ਵਾਂਗੂ ਹੋ ਕੇ ਕਹੀ ਜਾਂਦੇ ਆ ਆਪਸ ਹੀ, ਠੀਕ ਹੈ ਨਾ ਜੀ, ਆਪਸ ਹੀ ਲੜੀ ਜਾਂਦੇ ਆ।
ਹਾਂ। ਹੂੰ ਹੂੰ ਤਾਂ ਤੁਹਾਡੇ ਅਹ, ਪਾਰਟੀ ਦੇ ਆਉਣ ਵਾਲੇ ਭਵਿੱਖ ਦੀ ਵਧੀਆ ਕਾਮਨਾ ਕਰਦੇ ਹਾਂ ਕਿ ਅੱਛਾ ਭਵਿੱਖ ਹੋਵੇ, ਤੁਸੀਂ ਸਰਕਾਰ ਵੀ ਬਣਾ ਲਵੋ।
ਬਿਲਕੁਲ ਜੀ,
ਤਾਂ ਇਹਨਾਂ ਗੱਲਾਂ ਦੇ ਨਾਲ ਹੀ ਆਪਾਂ ਅੱਜ ਦੀ ਇਸ ਸਾਡੀ ਮੁਲਾਕਾਤ ਨੂੰ ਵਿਰਾਮ ਦਿੰਦੇ ਹਾਂ। ਅੱਗੇ ਫੇਰ ਕਦੀ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਔਰ ਫੇਰ ਥੋੜਾ ਲੰਬੀ ਕੋਈ ਵਿਚਾਰ ਚਰਚਾ ਰੱਖਾਂਗੇ, ਜਿੱਥੇ ਆਪਾਂ ਹੋਰ ਵੀ ਖੁੱਲ੍ਹ ਕੇ ਜਿਹੜੀਆਂ ਗੱਲਾਂ ਕਰਾਂਗੇ, ਉਹ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਵੀ ਗੱਲਾਂ ਕਰਨ ਦੀ ਜਿਹੜੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ।
ਜ਼ਰੂਰ ਜੀ, ਜੀ ਆਇਆਂ ਨੂੰ। ਬਿਲਕੁਲ ਸਰ।
ਧੰਨਵਾਦ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਇਸ ਅਹ, ਸਾਡੀ ਛੋਟੀ ਜਿਹੀ ਐਕਸਕਲੂਸਿਵ ਜਿਹੜੀ ਇੰਟਰਵਿਊ ਨੂੰ ਦੇਖਿਆ ਔਰ ਸਾਨੂੰ ਬਹੁਤ ਜ਼ਿਆਦਾ ਪਿਆਰ ਬਖਸ਼ਿਆ। ਧੰਨਵਾਦ ਜੀ।